ਇਹ ਮਸਲਾ ਹੋ ਗਿਆ ਹੁਣ ਜਿਹੜੇ ਪੁਆਧ ਦੇ ਲੋਕ ਨਿਰਸਵਾਰਥ ਹੋ ਕੇ ਉੱਥੇ ਸੇਵਾ ਕੀਤੀ ਹੈ ਲੋਕਾਂ ਨੇ, ਲੰਗਰ ਲਾਏ ਹੈਗੇ ਆ, ਕਿੰਨੀਆਂ ਸੇਵਾਵਾਂ ਦਿੱਤੀਆਂ ਲੋਕਾਂ ਨੇ, ਬਾਹਰੋਂ ਆਏ ਲੋਕਾਂ ਦੀ ਕਿੰਨੀ ਮਦਦ ਕੀਤੀ ਹੈ। ਇਹ ਨਾ ਇੱਕ ਟੈਗ ਲੱਗਿਆ ਹੁਣ। ਘਨੌਰ ਦੀ ਇੱਕ ਪੁਰਾਣੀ ਆਦਤ ਹੈਗੀ ਹੈ, ਜਿਹੜੇ ਉਹਨਾਂ ਨੂੰ ਜਾਣਦੇ ਉਹਨਾਂ ਨੂੰ ਪਤਾ ਹੈਗਾ, ਉਹ ਕਹਿੰਦੇ ਦਰਖਤ ਦੇ ਥੱਲੇ ਦਰਖਤ ਨਹੀਂ ਹੋਣ ਦਿੰਦੇ। ਉਹਨਾਂ ਨੇ ਘਨੌਰ ਹਲਕੇ ਚੋਂ ਉਹਨਾਂ ਤੋਂ ਬਾਅਦ ਕੋਈ ਖਿਡਾਰੀ ਉੱਪਰ ਉੱਠਣੇ ਨਹੀਂ ਦਿੱਤਾ। ਦੀ ਗੱਲ ਨੂੰ ਸਮਝੋ, ਉਹ ਕਹਿੰਦੇ ਜਦੋਂ ਉਹਨਾਂ ਦੇ ਚੋਰੀ ਵਾਲੇ ਮਸਲੇ 'ਚ ਨਾਂ ਆਉਣਾ ਸ਼ੁਰੂ ਹੋਇਆ ਨਾ, ਕਹਿੰਦੇ ਮੇਰਾ ਹਲਕਾ ਜਿਹੜਾ ਹੈਗਾ ਸਨੌਰ 'ਚ ਹੈ, ਪਿੰਡ ਮੇਰਾ ਮਾੜੂ ਹੈ, ਰਿਹਾਇਸ਼ ਮੇਰੀ ਯੂਨੀਵਰਸਿਟੀ ਹੈ। ਦੇਖ ਸਕਦੇ ਹੋ ਤੁਸੀਂ, ਆਹ ਗੁਰਲਾਲ ਜੀ ਦਾ ਬੋਰਡ ਲੱਗਿਆ ਹੋਇਆ ਹੈਗਾ, ਨਾਲ ਉਹਨਾਂ ਦੇ ਹੋਰ ਵੀ ਬੰਦੇ ਖੜੇ ਹੈਗੇ। ਇਹ ਵੀ ਨਹੀਂ ਕਹਿ ਸਕਦੇ ਹੈਗੇ ਉਹ ਇਹਨਾਂ ਦੀ ਪਾਰਟੀ ਦਾ ਹੀ ਵਰਕਰ ਹੈ।
ਸੰਬੰਧ ਹੈ ਨਾ ਜੀ।
ਬਾਈ।
ਪਿਛਲੇ ਕੁਝ ਦਿਨਾਂ ਤੋਂ ਇੱਕ ਮੁੱਦਾ ਬੜਾ ਭਖ ਰਿਹਾ ਟਰਾਲੀਆਂ ਚੋਰੀ ਵਾਲਾ। ਜਦੋਂ ਦੀ ਪੰਜਾਬ ਸਰਕਾਰ ਨੇ ਜਿਹੜਾ ਧਰਨਾ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਚੱਕਿਆ, ਉਸ ਤੋਂ ਬਾਅਦ ਇੱਕ ਟਰਾਲੀ ਚੋਰੀ ਹੋਣ ਦਾ ਮਾਮਲਾ ਬੜਾ ਭਖਿਆ ਹੋਇਆ ਹੈ। ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਗੁਰਲਾਲ ਸਿੰਘ, ਗੁਰਸੇਵਕ ਸਿੰਘ ਅੰਟਾਲ ਨਾਲ, ਜੋ ਹਲਕਾ ਘਨੌਰ ਦੇ NGO team ਦੇ ਮੁੱਖ ਸੇਵਕ ਨੇ। ਗੱਲਬਾਤ ਕਰਦੇ ਹਾਂ, ਕੀ ਮੁੱਦਾ, ਕੀ ਕਹਿਣਾ ਉਹਨਾਂ ਦਾ ਇਸ ਬਾਰੇ।
ਪਹਿਲਾਂ ਨਵਨੀਤ ਜੀ, ਆਪ ਜੀ ਦਾ ਬਹੁਤ ਧੰਨਵਾਦ ਜੀ। ਇੱਕ ਨਾ ਦੇਖੋ, ਮਸਲਾ ਇਹ ਇਕੱਲਾ ਟਰਾਲੀ ਚੋਰੀ ਦਾ ਨਹੀਂ ਹੈਗਾ, ਇਹ ਮਸਲਾ ਹੋ ਗਿਆ ਹੁਣ ਜਿਹੜੇ ਪੁਆਧ ਦੇ ਲੋਕ ਨਿਰਸਵਾਰਥ ਹੋ ਕੇ ਉੱਥੇ ਸੇਵਾ ਕੀਤੀ ਹੈ ਲੋਕਾਂ ਨੇ, ਲੰਗਰ ਲਾਏ ਹੈਗੇ ਆ, ਕਿੰਨੀਆਂ ਸੇਵਾਵਾਂ ਦਿੱਤੀਆਂ ਲੋਕਾਂ ਨੇ, ਬਾਹਰੋਂ ਆਏ ਲੋਕਾਂ ਦੀ ਕਿੰਨੀ ਮਦਦ ਕੀਤੀ ਹੈ। ਇਹ ਨਾ ਇੱਕ ਟੈਗ ਲੱਗਿਆ ਹੁਣ।
ਕਿਸ ਚੀਜ਼ ਦਾ ਟੈਗ ਲੱਗਿਆ?
ਚੋਰੀ ਦਾ ਟੈਗ ਲੱਗਿਆ, ਇੱਕ ਚੋਰੀ ਦਾ।
ਕਿਸ ਤੇ ਲੱਗਿਆ ਇਹ?
ਪੂਰੇ ਪੁਆਧ ਤੇ ਘਨੌਰ ਹਲਕੇ ਤੇ ਟੈਗ ਲਾ ਦਿਆ। ਜਿਹੜੇ MLA ਸਾਹਿਬ ਹੁਣ ਤੱਕ ਅਸੀਂ ਕਹਿੰਦੇ ਰਹੇ ਨਾ ਵੀ ਮੈਂ ਘਨੌਰ ਦਾ ਨਾਂ ਚੱਕਿਆ, ਮੈਂ 20 ਸਾਲ ਖੇਡਿਆ ਹੈਗਾ, ਮੇਰਾ ਖਿਡਾਰੀ ਹੋਣ ਕਰਕੇ ਬਹੁਤ ਰੁਤਬਾ ਹੈਗਾ, ਬਹੁਤ ਰੁਤਬਾ ਅਸੀਂ ਉਹਨਾਂ ਦਾ ਮੰਨਦੇ ਵੀ ਹਾਂ, ਪਰ ਉਹਨਾਂ ਨੇ 20 ਸਾਲ ਦੇ ਵਿੱਚ ਜਿਹੜਾ ਖੇਡ ਕੇ ਨਾ ਆਪਦਾ ਘਰ ਹੀ ਭਰਿਆ ਉਹਨਾਂ ਨੇ। ਇਹ ਨਹੀਂ ਕਹਿ ਸਕਦੇ ਗੁਰਲਾਲ ਜੀ ਵੀ ਮੈਂ ਖੇਡ ਕੇ ਜਾਂ ਤਾਂ ਕੋਈ ਖਿਡਾਰੀ ਚੱਕਿਆ ਹੋਵੇ 20 ਸਾਲ 'ਚ, ਜਾਂ ਪਿੰਡ ਦੇ ਵਿੱਚ, ਪਿੰਡ ਉਹਨਾਂ ਦਾ ਮਾੜੂ ਹੈ, ਸਨੌਰ ਹਲਕੇ 'ਚ ਪੈਂਦਾ, ਜਾਂ ਉਹ ਆਪਦੇ ਪੂਰੇ ਪਿੰਡ ਦੇ ਵਿੱਚ, ਤਕਰੀਬਨ ਛੋਟਾ ਹੀ ਪਿੰਡ ਹੈਗਾ, ਵਸੋਂ ਘੱਟ ਹੈ ਉਸ ਪਿੰਡ ਦੀ, ਛੋਟੇ ਜਿਹੇ ਪਿੰਡ ਦੇ ਵਿੱਚੋਂ ਉਹ ਇਹੀ ਸਾਬਤ ਕਰ ਦੇਣ ਵੀ ਮੈਂ ਫਲਾਣੇ ਦਾ ਮੁੰਡਾ ਚੱਕਿਆ, ਵੀ ਇਹ ਕਬੱਡੀ ਖੇਡਦਾ ਤਾ। ਉਹਨਾਂ ਦੇ ਪਿੰਡ ਦੇ ਵਿੱਚ ਬਹੁਤ ਖਿਡਾਰੀ ਹੋਏ, ਬਹੁਤ ਵਧੀਆ ਖਿਡਾਰੀ ਹੋਏ। ਜਿਹੜਾ ਕੋਈ ਖਿਡਾਰੀ ਉੱਪਰ ਵੱਲ ਨੂੰ ਵੱਧਦਾ ਵੀ ਸੀਗਾ ਤਾਂ ਗੁਰਲਾਲ ਘਨੌਰ ਦੀ ਇੱਕ ਪੁਰਾਣੀ ਆਦਤ ਹੈਗੀ ਹੈ, ਜਿਹੜੇ ਉਹਨਾਂ ਨੂੰ ਜਾਣਦੇ ਉਹਨਾਂ ਨੂੰ ਪਤਾ ਹੈਗਾ, ਉਹ ਕਹਿੰਦੇ ਦਰਖਤ ਦੇ ਥੱਲੇ ਦਰਖਤ ਨਹੀਂ ਹੋਣ ਦਿੰਦੇ। ਉਹਨਾਂ ਨੇ ਘਨੌਰ ਹਲਕੇ ਚੋਂ ਉਹਨਾਂ ਤੋਂ ਬਾਅਦ ਕੋਈ ਖਿਡਾਰੀ ਉੱਪਰ ਉੱਠਣੇ ਨਹੀਂ ਦਿੱਤਾ।
ਜੇ ਕੋਈ ਉਸ ਤੋਂ ਬਾਅਦ ਕੋਈ ਖਿਡਾਰੀ, ਹੁਣ ਖਿਡਾਰੀ ਉੱਪਰ ਨੂੰ ਜਾ ਰਿਹਾ ਨਾ, ਤਾਂ ਗੁਰਲਾਲ ਪਿੱਛੇ ਹਟਿਆ, ਹਟਣ ਤੋਂ ਬਾਅਦ ਖਿਡਾਰੀ ਜਿਹੜੇ ਆਪਦੇ ਬਲ ਤੇ ਉੱਪਰ ਨੂੰ ਆਉਣ ਲੱਗੇ, ਜਦ ਕਿ ਗੁਰਲਾਲ ਦਾ ਫਰਜ਼ ਬਣਦਾ ਸੀਗਾ ਵੀ ਉਹ 20 ਸਾਲ ਵਧੀਆ ਖੇਡਾ ਹੈਗਾ, ਰੁਤਬਾ ਸੀਗਾ ਉਹਨਾਂ ਦਾ, ਉਹ ਆਪਦੇ ਏਰੀਏ 'ਚ ਅਕੈਡਮੀ ਬਣਾਉਂਦੇ, ਆਪਦੇ ਕਿਸੇ ਨੌਜਵਾਨ ਨੂੰ ਉੱਪਰ ਚੱਕਦੇ। ਸਿਰਫ ਉਹ 20 ਸਾਲ ਖੇਡ ਕੇ ਉਹਨਾਂ ਨੇ ਆਪਦਾ ਘਰ ਭਰਿਆ, ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਹਲਕੇ ਵਾਸਤੇ ਕੁਝ ਕਰਿਆ।
ਬਿਲਕੁਲ ਬਿਲਕੁਲ।
ਹਲਕੇ ਵਾਸਤੇ ਤਾਂ ਇਹ ਕਰਿਆ ਵੀ ਹਾਂ, ਚੋਰੀ ਦਾ ਟੈਗ ਲਵਾਇਆ ਹਲਕੇ ਤੇ। ਤੁਸੀਂ YouTube ਤੇ ਨਾ, ਮੈਂ ਨਹੀਂ ਕਹਿੰਦਾ ਇਹ ਗੱਲ, ਤੁਸੀਂ YouTube ਤੇ ਟਰਾਲੀ ਚੋਰ ਭਰ ਲਓ, ਜਦੇ MLA ਸਾਹਿਬ ਦੀ ਫੋਟੋ ਆ ਜਾਂਦੀ ਹੈ। ਹੁਣ ਇਹ ਤਾਂ ਮੈਂ ਨਹੀਂ ਕਹਿ ਰਿਹਾ, ਹੁਣ ਉਹ ਟੈਗ ਕੀਤੇ ਆ।
ਹਲਕਾ ਘਨੌਰ ਤੇ।
ਹਲਕਾ ਘਨੌਰ ਤੇ ਨਾ ਜੀ। ਦੇਖੋ, ਜਦੋਂ ਤਾਂ ਵੋਟਾਂ ਲੈਣੀ ਸੀਗੀਆਂ, ਉਦੋਂ ਤਾਂ ਗੁਰਲਾਲ ਕਹਿੰਦੇ ਸੀਗੇ ਵੀ ਮੈਂ ਘਨੌਰ ਦਾ ਪੁੱਤ ਹਾਂ, ਮੈਂ ਤੁਹਾਡਾ ਪੁੱਤ ਹਾਂ। ਜਦੋਂ ਉਹਨਾਂ ਦੇ ਟਰਾਲੀ ਚੋਰੀ ਵਾਲੇ ਮਸਲੇ 'ਚ ਉਹਨਾਂ ਦਾ ਨਾਂ ਆਇਆ, ਉਦੋਂ ਮੁੱਕਰ ਗਏ, ਕਹਿੰਦੇ ਮੇਰਾ ਪਿੰਡ ਮਾੜੂ, ਮੇਰਾ ਪਿੰਡ ਤਾਂ ਸਨੌਰ 'ਚ ਪੈਂਦਾ, ਘਨੌਰ ਤਾਂ ਪੈਂਦਾ ਹੀ ਨਹੀਂ।
ਹਲਕਾ ਤੇ ਘਨੌਰ ਹੀ ਹੈ।
ਭਾਈ ਜੀ, ਹਲਕਾ ਪੈਂਦਾ ਹੀ ਨਹੀਂ ਉਹਨਾਂ ਦੇ ਪਿੰਡ ਦਾ, ਉਹਨਾਂ ਦੇ ਵਰਡਿੰਗ ਹੈ, ਮੈਂ ਨਹੀਂ ਕਰੇਗਾ, ਤੁਸੀਂ ਗੱਲ ਨੂੰ ਸਮਝੋ। ਉਹ ਕਹਿੰਦੇ ਜਦੋਂ ਉਹਨਾਂ ਦੇ ਚੋਰੀ ਵਾਲੇ ਮਸਲੇ 'ਚ ਨਾਂ ਆਉਣਾ ਸ਼ੁਰੂ ਹੋਇਆ ਨਾ, ਕਹਿੰਦੇ ਮੇਰਾ ਹਲਕਾ ਜਿਹੜਾ ਹੈਗਾ ਸਨੌਰ 'ਚ ਹੈ, ਪਿੰਡ ਮੇਰਾ ਮਾੜੂ ਹੈ, ਰਿਹਾਇਸ਼ ਮੇਰੀ ਯੂਨੀਵਰਸਿਟੀ ਹੈ। ਇਹ ਲੋਕਾਂ ਦਾ ਬੁੱਧੂ ਨਹੀਂ ਬਣਾ।
ਨਹੀਂ, ਹਲਕੇ ਦੇ ਮੁਕਰ ਗਏ, ਮੇਰਾ ਘਨੌਰ ਹਲਕਾ ਨਹੀਂ ਹੈ।
ਮੁੱਕਰ ਗਏ, ਵੀਡੀਓ ਪਈ ਹੈ। ਉਹਨਾਂ ਨੇ ਕਿਹਾ ਵੀ ਮੇਰੀ ਰਿਹਾਇਸ਼ ਮਾੜੂ ਹੈ, ਮਾੜੂ ਸਨੌਰ 'ਚ ਹੈ ਜਾਂ ਮੇਰੀ ਰਿਹਾਇਸ਼ ਪਟਿਆਲੇ 'ਚ ਹੈ। ਇਹ ਮੁੱਕਰਨਾ ਹੀ ਕਹਿ ਸਕਦੇ ਨਾ। ਫਿਰ ਦੂਜਾ ਨੰਬਰ, ਜਿਹੜੇ ਚੋਰੀ ਵਾਲਾ ਟੈਗ ਮੈਂ ਨਹੀਂ ਲਾ ਰਿਹਾ, YouTube ਤੇ ਚੋਰ ਭਰ, ਟਰਾਲੀ ਚੋਰ ਭਰ ਲਓ ਤੁਸੀਂ। ਜਿਹੜੇ ਮੇਰੇ ਵੀਰਾਂ ਨੂੰ ਬੇਨਤੀ ਹੈ, ਜੇ ਮੈਂ ਗਲਤ ਲੱਗਦਾ ਹਾਂ ਤਾਂ YouTube ਤੇ ਟਰਾਲੀ ਚੋਰ ਭਰ ਲਓ, ਗੁਰਲਾਲ ਦੀ ਫੋਟੋ ਆ ਜਾਂਦੀ ਹੈ ਜਿਹਦੇ। ਦੂਜਾ ਨੰਬਰ, ਤੁਹਾਡੇ ਮਾਧਿਅਮ ਰਾਹੀਂ ਇੱਕ ਨਾ ਮੈਂ ਐਦਾਂ ਦੀ ਕਰਕੇ, ਟੇਢਾ ਜਿਹਾ ਕਰਕੇ ਗੁਰਲਾਲ ਜੀ ਫੋਨ ਦਿਖਾ ਦਿੰਦੇ ਆ ਵੀ ਜਿਹੜਾ ਤਿੰਨ ਟਰਾਲੀਆਂ ਲੋਹ ਸਿੰਬਲੀ ਤੋਂ ਫੜੀ ਗਈਆਂ ਹੈਗੀਆਂ, ਵੀ ਉਹਨਾਂ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ ਹੈ। ਆਹ ਦੇਖੋ, ਆਹ ਫੋਟੋ ਹੈਗੀ ਉਹ ਬਾਈ ਦੀ, ਟਿੰਕੂ ਦੀ, ਟਿੰਕੂ ਹੈ ਜੋ ਵੀ ਟਿੰਕਾ ਇਦਾਂ ਹੀ ਕਹਿੰਦੇ ਗੁਰਲਾਲ ਜੀ। ਆਹ ਫੋਟੋ ਉਹਨਾਂ ਦੀ ਹੈਗੀ ਜੀ, ਦੇਖ ਸਕਦੇ ਹੋ ਤੁਸੀਂ। ਆਹ ਗੁਰਲਾਲ ਜੀ ਦਾ ਬੋਰਡ ਲੱਗਿਆ ਹੋਇਆ ਹੈਗਾ, ਨਾਲ ਉਹਨਾਂ ਦੇ ਹੋਰ ਵੀ ਬੰਦੇ ਖੜੇ ਹੈਗੇ। ਇਹ ਵੀ ਨਹੀਂ ਕਹਿ ਸਕਦੇ ਹੈਗੇ ਉਹ ਇਹਨਾਂ ਦੇ ਪਾਰਟੀ ਦਾ ਹੀ ਵਰਕਰ ਹੈ।
ਸੰਬੰਧ ਹੈ ਇਹਨਾਂ 'ਚ।
ਬਾਈ ਜੀ, ਮੈਂ ਕਲੀਅਰ, ਮੈਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਰਿਪੀਟ ਕਰਦਾ, ਮੈਂ ਜਦ ਕੋਈ ਚੀਜ਼ ਬੋਲਦਾ ਹਾਂ, ਜਦੋਂ ਤੱਕ ਮੇਰੇ ਕੋਲ ਕਿਸੇ ਚੀਜ਼ ਦਾ ਐਵੀਡੈਂਸ ਨਾ ਹੋਵੇ, ਮੈਂ ਕਦੇ ਵੀ ਕੋਈ ਚੀਜ਼ ਨਹੀਂ ਬੋਲਦਾ। ਮੈਂ ਇਹ ਚੀਜ਼ ਮੰਨਿਆ ਹੋਇਆ ਜ਼ਿੰਦਗੀ 'ਚ ਵੀ ਧੰਨ ਗੁਰੂ ਰਾਮਦਾਸ ਤੋਂ ਬਗੈਰ ਸਤਿਕਾਰ ਪੱਖੋਂ ਕਿਸੇ ਅੱਗੇ ਝੁਕ ਜਾਈਏ, ਝੁਕ ਜਾਈਏ, ਉਦਾਂ ਆਪਾਂ ਨੇ ਕਿਸੇ ਅੱਗੇ ਝੁਕਣਾ ਨਹੀਂ। ਆਪਾਂ ਬੋਲਦੇ ਹੀ ਉਨਾ ਕੁ ਜਿੰਨਾ ਕੁ ਅਸੀਂ ਸਾਬਤ ਕਰ ਸਕਦੇ ਹਾਂ। ਹੁਣ ਇਹੀ ਮਸਲੇ ਦੇ ਵਿੱਚ ਤਦੀ ਤਾਂ ਦੋ ਧਾਰਾਂ ਦੇ ਵਿੱਚ ਪਰਚਾ ਗੋਲਮੋਲ ਹੋਇਆ। ਹੁਣ ਤਿੰਨ ਟਰਾਲੀਆਂ ਤੋਂ ਬਰਾਮਦ ਹੋਈਆਂ, ਮੌਕੇ ਤੇ ਬੰਦਾ ਫੜ ਹੋ ਗਿਆ, ਉਹ ਫਰਾਰ ਵੀ ਕਰਾਤਾ।
ਮੌਕੇ ਤੇ ਜਦੋਂ ਲੋਕਾਂ ਨੇ ਫੜ ਕੇ ਫੜਿਆ ਹੋਇਆ, ਉਹਦੀ ਵੀਡੀਓ ਵੀ ਸਾਡੇ ਕੋਲ, ਮੈਂ ਆਪਦੇ ਉਦੋਂ ਸ਼ੇਅਰ ਕੀਤੀ ਹੋਈ ਹੈ, ਠੀਕ ਹੈ ਜੀ। ਮੌਕੇ ਤੇ ਫਰਾਰ ਵੀ ਕਰਾਇਆ। ਉਹ ਤੋਂ ਬਾਅਦ, ਫਰਾਰ ਤੋਂ ਬਾਅਦ ਜਿਹੜੀ ਉਹਦੀ ਪਰਚੇ ਦੀਆਂ ਧਾਰਾਵਾਂ ਦੇਖੋ, ਤਿੰਨ ਟਰਾਲੀਆਂ ਲਗਭਗ 150 ਕੁਇੰਟਲ ਦੀਆਂ ਹੋਣਗੀਆਂ।
ਠੀਕ ਹੈ।
ਠੀਕ ਹੈ, ਜਿਹੜੀ ਇੱਕ ਟਰਾਲੀ ਦੀ ਕੀਮਤ 3 ਤੋਂ ਲੈ ਕੇ 5 ਲੱਖ ਰੁਪਏ ਹੈ। ਟਰਾਲੀਆਂ ਨਹੀਂ ਚੱਕੀ ਇਹਨਾਂ ਨੇ, ਇਹਨਾਂ ਨੇ ਟਰਾਲੇ ਚੱਕੇ ਹੈ, ਕਬਾੜ ਨਹੀਂ ਚੱਕਿਆ। ਇਹ ਨਹੀਂ ਕਹਿੰਦੇ ਆਪਾਂ ਕਬਾੜ ਦਾ ਪਰਚਾ ਹੋਣਾ ਚਾਹੀਦਾ।
ਤੁਹਾਡੀ ਗੱਲ ਜਾਇਜ਼ ਹੈ। ਜਿਹੜੇ ਉੱਥੇ ਕਿਸਾਨ ਬੈਠੇ ਸੀ, ਆਪਾਂ ਕਹਿ ਸਕਦੇ ਕੋਈ ਸ਼ੌਂਕ ਨੂੰ ਨਹੀਂ ਬੈਠੇ ਸੀ, ਜਿਨ੍ਹਾਂ ਵੱਲੋਂ ਸਰਕਾਰ ਨੇ ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਅਰੈਸਟ ਪਾ ਕੇ ਜੇਲ੍ਹਾਂ 'ਚ ਭੇਜਿਆ, ਉਸ ਤੋਂ ਬਾਅਦ ਇਹ ਟਰਾਲੀਆਂ ਚੋਰੀ ਹੋਈਆਂ ਤੇ ਉਹ ਕੋਈ ਨਜਾਇਜ਼ ਆਪਣੇ ਖੁਸ਼ੀ ਵਾਸਤੇ ਤਾਂ ਬੈਠੇ ਨਹੀਂ ਸੀਗੇ। ਜੋ ਪਿੱਛੇ ਉਹਨਾਂ ਦੇ ਜਾਣ ਤੋਂ ਬਾਅਦ ਇੰਨਾ ਕੁਝ ਹੋਇਆ, ਟਰਾਲੀ ਚੋਰੀ ਹੋਈ, ਇਹ ਹੋਈ, ਉਹ ਕਿਸਾਨ ਅੱਜ ਤੱਕ ਲੱਭ ਰਹੇ ਸਾਡੀ ਟਰਾਲੀਆਂ ਕਿੱਥੇ ਨੇ। ਬਟ ਪੁਲਿਸ ਹਾਲੇ ਵੀ ਕਹਿੰਦੀ ਹੈ ਸਾਨੂੰ ਕੋਈ ਪ੍ਰੂਫ ਲਿਆਓ, ਆਪਾਂ ਤੁਹਾਨੂੰ ਟਰਾਲੀਆਂ ਦਿੰਦੇ ਹਾਂ। ਬਟ ਇਹ ਟਰਾਲੀਆਂ ਚੋਰੀ ਹੋਈਆਂ ਕਾਫੀ, ਤੁਹਾਡੇ ਜਿਹੜੇ ਹਲਕੇ ਘਨੌਰ ਤੋਂ ਕਾਫੀ ਵੀਡੀਓ ਵਾਇਰਲ ਹੋਈਆਂ ਨੇ, ਸਰੋਂ ਪਿੰਡ ਤੋਂ, ਲੋਹ ਸਿੰਬਲੀ ਤੋਂ, ਹੋਰ ਕਿਹੜੇ ਕਿਹੜੇ ਪਿੰਡਾਂ ਤੋਂ ਵਾਇਰਲ ਹੋਈਆਂ ਨੇ?
ਦੇਖੋ ਜੀ, ਸਭ ਤੋਂ ਪਹਿਲਾ ਮੁੱਦਾ ਤਾਂ ਇਹ ਹੈ, ਜਿਹੜੇ MLA ਸਾਹਿਬ ਕਹਿੰਦੇ ਆ ਵੀ ਮੇਰਾ ਕੋਈ ਵਾਹ ਵਾਸਤਾ ਨਹੀਂ ਹੈਗਾ ਟਰਾਲੀ ਵਾਲਿਆਂ ਨਾਲ, ਮੈਂ ਤੁਹਾਨੂੰ ਇੱਕ ਐਵੀਡੈਂਸ ਦਿਖਾ ਦਿੰਦਾ। ਜਿਹੜਾ ਤਾਂ ਟਰਾਲੀ ਚੋਰੀ ਵਾਲਾ ਪਰਚਾ ਹੈਗਾ, ਜਿਹੜਾ ਕਿ ਲਗਭਗ ਜੇ ਆਪਾਂ ਚਾਰ ਨਾਲ ਵੀ ਕੈਲਕੂਲੇਸ਼ਨ ਕਰੀਏ ਤਾਂ 12 ਲੱਖ ਰੁਪਈਆ, ਕੁਇੰਟਲਾਂ ਦੇ ਹਿਸਾਬ ਨਾਲ ਲਾਈਏ ਤਾਂ ਉਹ 150 ਕੁਇੰਟਲ ਦੇ ਆਸ-ਪਾਸ ਦੀ ਟਰਾਲੀਆਂ, ਉਹਦੇ ਤੇ ਧਾਰਾ ਲੱਗਦੀ ਹੈਗੀ ਆ, ਦੋ ਧਾਰਾ ਲੱਗਦੀਆਂ ਜੀ, 303 ਤੇ 317।
BNS।
ਠੀਕ ਹੈ ਜੀ। ਇਹ ਉਸ ਤੋਂ ਬਾਅਦ ਇਹ ਪਰਚਾ ਗੋਲਮੋਲ ਹੋ ਜਾਂਦਾ। ਇੱਕ ਸਾਡੇ ਤੇ ਪਰਚਾ ਦਿੰਦੇ ਆ MLA ਸਾਹਿਬ, ਜਿਹਦੇ ਚ ਕੋਰਟ ਨੂੰ ਗੁੰਮਰਾਹ ਕਰਦੇ ਆ।
ਕੀ ਪਰਚਾ?
ਸਾਡੇ ਤੇ ਪਰਚਾ ਹੈਗਾ ਕਹੀ ਦਾ। ਮੈਂ ਵੀ ਇੱਕ ਜ਼ਿਮੀਂਦਾਰ ਹੈ, MLA ਵੀ ਜ਼ਿਮੀਂਦਾਰ ਹੈ, ਠੀਕ ਹੈ ਜੀ। ਇੱਕ ਆਮ ਜਿਹੜੀ ਕਹੀ ਹੈਗੀ ਹੈ, ਉਹ ਆਮ ਹੀ ਪਈ ਰਹਿੰਦੀ ਹੈ ਸਾਡੀ। ਉਹਦਾ ਸਾਡੇ ਤੇ 2.5 ਕਿਲੋ ਦੀ ਕਹੀ ਦਾ 6-7 ਧਾਰਾਵਾਂ ਲਾ ਕੇ 392 ਤੇ 120 20, ਜਿਸ ਦੇ ਵਿੱਚ ਘੱਟੋ ਘੱਟ 8 ਮਹੀਨੇ ਜ਼ਮਾਨਤ ਦਾ ਕੋਈ ਚਾਂਸ ਨਹੀਂ ਹੈ। ਆ ਦੇਖੋ ਜੀ, ਆ ਇਹਦਾ ਪ੍ਰੂਫ ਹੈ।
ਤੁਹਾਡੀ ਜ਼ਮਾਨਤ ਕਿੰਨੇ ਦਿਨ ਚ ਹੋ ਗਈ ਸੀ?
ਸਾਡੀ ਜ਼ਮਾਨਤ ਹੋਈ ਜੀ 18 ਦਿਨ ਚ।
ਨਾਲੇ ਤੁਸੀਂ ਕਹਿੰਦੇ 8 ਮਹੀਨੇ ਤੋਂ ਬਾਅਦ ਜ਼ਮਾਨਤ ਨਹੀਂ ਹੈ।
ਕਿਉਂਕਿ MLA ਸਾਹਿਬ ਨੇ ਸਾਡੇ ਤੇ ਕਹੀ ਦਾ ਪਰਚਾ ਕਰਾਇਆ, ਅਸੀਂ ਚੱਕੀ ਨਹੀਂ ਸੀਗੀ। ਅਸੀਂ ਪੰਜ ਬੰਦੇ ਦਾ ਪਰਚਾ ਦਰਜ ਹੋਇਆ, ਪੰਜਾਂ ਚੋਂ ਇੱਕ ਵੀ ਬੰਦਾ ਮੌਕੇ ਤੇ ਨਹੀਂ ਸੀਗਾ। ਅਸੀਂ ਜਦੋਂ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, ਅਸੀਂ ਸਾਰੇ ਦੇ ਸਾਰੇ ਐਵੀਡੈਂਸ ਸਾਬਤ ਕਰਤੇ ਮੌਕੇ ਤੇ, ਕਿਉਂਕਿ ਇਹਦੇ 'ਚ ਮੇਰਾ ਸੀਨ ਇੰਨਾ ਕੁ ਸੀਗਾ ਪਰਚੇ ਦੇ ਵਿੱਚ, ਜਦੋਂ ਮਨਜੀਤ ਸਿੰਘ ਦੀ ਇਹ ਕਣਕ ਸੀਗੀ, ਮਨਜੀਤ ਸਿੰਘ ਦਾ ਉੱਥੇ ਬੈਠਣ ਵਾਸਤੇ ਬਣਾਇਆ ਹੋਇਆ ਸੀਗਾ, ਉੱਥੇ ਤੂੜੀ ਰੱਖੀ ਹੋਈ ਸੀਗੀ। ਮਨਜੀਤ ਸਿੰਘ ਦੀ ਤੂੜੀ ਨੂੰ ਉਹਨਾਂ ਨੇ ਜਿਹੜਾ ਬਲਵੀਰ ਸਿੰਘ ਹੈ, ਕਿਉਂਕਿ ਇਹਨਾਂ ਨੇ ਪੂਰੀ ਸਟੋਰੀ ਜਿਹੜੀ ਇਹ MLA ਨੇ ਘੜੀ ਹੈ, ਹੁਣ ਇਹ ਕਲੀਅਰ ਆਂਦਾ, ਕਲੀਅਰ ਪਤਾ ਲੱਗਿਆ, ਕਲੀਅਰ ਏਦਾਂ ਪਤਾ ਹੋਇਆ, ਜਿਹੜੀ ਇੱਕ ਗਰਦੌਰੀ ਹੁੰਦੀ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਦਾ, ਗਰਦੌਰੀ ਦਾ ਮਤਲਬ ਹੁੰਦਾ ਵੀ ਫਲਾਣਾ ਬੰਦਾ ਕਬਜ਼ੇ ਤੇ ਹੈ ਇਸ ਜ਼ਮੀਨ ਤੇ। MLA ਸਾਹਿਬ ਨੂੰ ਦੇਖੋ, ਪੁਲਿਸ ਵਾਲਾ ਹੋਣ ਕਰਕੇ ਨੌਲੇਜ ਬਹੁਤ ਹੈ, ਖਿਡਾਰੀ ਹੋਣ ਕਰਕੇ ਬੇਇੱਜ਼ਤੀ ਬੂਜ਼ਤੀ ਘੱਟ ਮਹਿਸੂਸ ਕਰਦੇ ਆ ਉਹ। ਖਿਡਾਰੀ ਦਾ ਜਿੱਦਾਂ ਕਹਿੰਦੇ ਨੇ, ਜੇ ਫੜਿਆ ਗਿਆ ਤਾਂ ਵੀ ਕੋਈ ਫਰਕ ਨਹੀਂ, ਜੇ ਚਲਾ ਗਿਆ, ਲੰਘ ਗਿਆ, ਤਾਂ ਵੀ ਕੋਈ ਫਰਕ ਨਹੀਂ ਹੈਗਾ। ਜੇ ਕਿਸੇ ਨੇ ਸਵਾਲ ਕਰ ਲਿਆ, ਹੁਣ ਤੁਸੀਂ ਪੁੱਛੋਗੇ ਉਹਨਾਂ ਨੂੰ ਵੀ ਬਾਈ ਜੀ ਆਹ ਤੁਹਾਡੀ ਪਾਰਟੀ ਦਾ ਟਿੰਕੂ ਹੈਗਾ, ਤਾਂ ਉੱਥੇ ਏਦਾਂ ਜੀ ਖਾਜ ਜੀ ਕਰਕੇ ਉਹਨਾਂ ਨੇ ਸਾਰ ਦੇਣਾ ਹੈਗਾ।
ਨਹੀਂ, ਖਾਜ
ਖਾਜ ਦਾ ਮਤਲਬ ਤਾਂ ਤੁਹਾਨੂੰ ਪਤਾ ਹੀ ਵੀ ਖਾਜ ਕਦੋਂ ਹੁੰਦੀ ਹੈ ਬੰਦੇ ਨੂੰ। ਹੁਣ ਮੇਰੇ ਮੂੰਹ ਤੋਂ ਸਾਰੀਆਂ ਗੱਲਾਂ ਤੁਸੀਂ ਨਾ ਬੁਲਾਓ।
ਨਹੀਂ, ਦੱਸ ਦੋ ਨਾ ਇੱਕ ਵਾਰ ਫਿਰ ਐਵੇਂ।
ਉਹ ਜਿਹੜੇ ਸਿਆਣੇ ਬੰਦੇ ਉਹ ਸਮਝ ਗਏ ਵੀ ਖਾਜ ਕਦੋਂ ਹੁੰਦੀ ਹੈ।
ਨਹੀਂ ਜੀ।
ਨਹੀਂ, ਦੇਖੋ ਜੀ, ਅੱਗੇ ਮੈਂ ਇਸ ਗੱਲ ਨੂੰ ਖਤਮ ਕਰਦਾ ਹੋਇਆ, ਜਿਹੜਾ ਹੁਣ ਇਹ ਮਸਲਾ ਹੈਗਾ ਟਰਾਲੀ ਵਾਲਾ ਮਸਲਾ, ਤਾਂ ਚੋਰੀ ਜਿਹੜੇ ਬੰਦਿਆਂ ਨੇ ਕਰੀ ਹੈ, ਉਹਨਾਂ ਦਾ ਸਾਰੇ ਬੰਦਿਆਂ ਦਾ MLA ਸਾਹਿਬ ਨਾਲ ਕਿਤੇ ਨਾ ਕਿਤੇ ਨਾ ਕਿਤੇ ਤਾਲੁਕਾਤ ਹੈਗਾ। ਜੇ MLA ਸਾਹਿਬ ਕਹਿੰਦੇ ਵੀ ਨਹੀਂ ਹੈਗਾ, ਇੱਕ ਦਾ ਤਾਂ ਅਸੀਂ ਕਲੀਅਰ ਕਰਤਾ ਹੋਰਾਂ ਤੋਂ ਜਿਹੜਾ ਦੇ ਥੱਲੇ ਮੁੰਦੀਆਂ ਪਵਾਈ ਹੋਈਆਂ ਉਹਨਾਂ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਲੰਜ ਕਰਕੇ ਕਹਿੰਦੇ ਵੀ MLA ਸਾਹਿਬ ਜਿੱਥੇ ਚਾਹਣ ਉੱਥੇ ਖੁੱਲ੍ਹਾ ਚੈਲੰਜ ਹੈ, ਆ ਜਾਣ।
ਜੀ।
ਅਸੀਂ ਇਹ ਵਾਰ-ਵਾਰ ਬੇਨਤੀ ਕਰ ਰਹੇ ਵੀ MLA ਸਾਹਿਬ ਦੀ ਸਰਕਾਰ ਹੈ, ਉਹ ਸਰਕਾਰ ਨੂੰ ਬੇਨਤੀ ਕਿਉਂ ਨਹੀਂ ਕਰਦੇ ਵੀ ਇਸ ਮਸਲੇ ਦੇ ਵਿੱਚ ਇੱਕ SIT ਬਣਾਈ ਜਾਵੇ?
ਕਿਉਂਕਿ ਐਡਾ ਵੱਡਾ ਮਸਲਾ ਵੀ ਨਹੀਂ ਜਨਾਬ।
ਭਾਈ ਜੀ, ਸਾਰੇ ਪੁਆਧ ਦੇ ਨਾਂ ਤੇ ਧੱਬਾ ਵੀਰ ਜੀ, ਇਹ ਪੂਰੇ ਹਲਕੇ ਦਾ ਚੋਰ ਚੋਰ ਹੋਈ ਪਈ ਹੈ।
ਇੱਕ ਬੰਦੇ ਕਰਕੇ?
ਇੱਕ ਬੰਦੇ ਕਰਕੇ। ਮੇਰੇ ਤੇ ਤਾਂ ਇੱਕ ਕਹੀ ਦਾ ਮਸਲਾ ਹੈਗਾ, ਮੈਂ ਤਾਂ ਤਾਂ ਛਾਲਾਂ ਮਾਰ ਰਿਹਾ ਕਿ ਮੇਰੇ ਤੇ ਝੂਠਾ, ਮੇਰੇ ਤੇ ਝੂਠਾ। ਇੱਕ ਬੰਦੇ ਤੇ ਪੂਰੇ ਹਲਕੇ ਨੂੰ ਬਦਨਾਮ ਕਰਦਾ।
ਤੁਸੀਂ ਆਪ ਆਮ ਆਦਮੀ ਪਾਰਟੀ ਦੇ ਇੱਥੇ ਹਲਕੇ ਘਨੌਰ ਚ ਲੈ ਕੇ ਆਉਣ ਵਾਲੇ ਹੋ ਤੁਸੀਂ।
ਬਾਈ ਜੀ, ਮੈਂ ਆਮ ਆਦਮੀ ਪਾਰਟੀ ਦਾ ਬੂਟਾ ਲਾਉਣ ਵਾਲਾ ਪਹਿਲਾ ਮੈਂਬਰ ਹਾਂ ਘਨੌਰ ਦਾ। ਮੈਂ ਹੀ ਇਹਦਾ ਬੂਟਾ ਲਾਇਆ ਹੋਇਆ ਆਮ ਪਾਰਟੀ ਦਾ।
ਅੱਜ ਆਪ ਹੀ ਤੁਸੀਂ ਫਸੇ ਹੋਏ ਇਸ 'ਚ।
ਇਹ ਮੇਰੀਆਂ ਜੜ੍ਹਾਂ ਪੱਟਣ ਨੂੰ ਫਿਰਦੇ ਆ ਘਨੌਰ ਚ। ਮੈਨੂੰ ਤਾਂ ਇਹੀ ਲੱਗਦਾ, ਦੇਖੋ, ਜਿਹੜੇ ਪਰਚੇ ਦੇ ਆ ਜਾਂਦੇ ਸੀ, ਜਿਹੜਾ ਸਾਡੇ ਤੇ ਪਰਚਾ ਦਿੱਤਾ ਗਿਆ ਨਾ, ਇਹਦੇ ਚ ਗੁਰਲਾਲ ਘਨੌਰ ਨੇ ਕਿਆ ਕਰਿਆ? ਪਹਿਲਾਂ ਤਾਂ ਮੈਂ ਤੁਹਾਨੂੰ ਕਲੀਅਰ ਕਰਦਾ, ਮਨਜੀਤ ਸਿੰਘ ਨਾ 7 ਸਾਲ ਕੋਰਟ ਦੇ ਵਿੱਚੋਂ ਅੰਡਰ ਟ੍ਰਾਇਲ ਕੇਸ ਲੜਦਾ ਉਸ ਜ਼ਮੀਨ ਦਾ। 7 ਸਾਲ ਦੇ ਵਿੱਚੋਂ ਬੰਦਾ ਕੋਰਟ ਚੋਂ ਕੇਸ ਜਿੱਤ ਜਾਂਦਾ ਹੈ, ਵੀ ਉੱਥੇ ਕੋਰਟ ਮੰਨ ਲੈਂਦੀ ਹੈ ਵੀ ਕਬਜ਼ਾ ਮਨਜੀਤ ਸਿੰਘ ਦਾ ਹੈ, ਠੀਕ ਹੈ ਜੀ। ਉਸ ਦੇ ਵਿੱਚ MLA police ਵਾਲਾ ਹੋਣ ਕਰਕੇ ਏਡਾ ਤਜਰਬੇਕਾਰ ਹੈ, ਉਹਨੇ ਕੋਰਟ ਨੂੰ ਵੀ ਗੁੰਮਰਾਹ ਕਰਤਾ। ਜਾਅਲੀ ਲੰਬੜਦਾਰ, ਜਾਅਲੀ ਬੰਦੇ ਖੜਾ ਕੇ ਬੈਕ ਦੇ 22 ਚ ਕੇਸ ਖਤਮ ਹੁੰਦਾ, 22 ਦੇ ਵਿੱਚ ਹੀ ਜਾਅਲੀ ਗਰਦੌਰੀਆਂ ਚੇਂਜ ਕਰਕੇ ਬਲਬੀਰ ਸਿੰਘ ਦੇ ਨਾਮ, ਉਹ ਤੋਂ ਸਟੇ ਲੈ ਲੈਂਦੇ ਆ, ਸਟੇ ਲੈ ਕੇ ਸਾਡੇ ਤੇ ਸਟੋਰੀ ਕੱਢ ਕੇ ਪਰਚੇ ਵੀ ਦੇ ਦਿੰਦੇ ਆ। ਹੋਰ ਇਸ ਤੋਂ ਉੱਪਰ ਕਾਰੀਗਰ ਕਿੱਡਾ, ਜਿਹੜਾ ਬੰਦਾ ਜਾਅਲੀ ਕੋਰਟ ਨੂੰ ਗੁੰਮਰਾਹ ਕਰ ਸਕਦਾ, ਟਰਾਲੀਆਂ ਟਰੂਲੀਆਂ ਦਾ ਸੌਦਾ ਹੀ ਕੁਛ ਨਹੀਂ। ਇਹ ਚੀਜ਼ ਦੇਖੋ ਨਾ ਜੀ, ਜਿਹੜਾ ਬੰਦਾ ਪੁਲਿਸ ਦਾ ਮਿਸਯੂਜ਼ ਕਰ ਸਕਦਾ ਹੈ, ਕੋਰਟ ਦਾ ਮਿਸਯੂਜ਼ ਕਰ ਸਕਦਾ ਹੈ, ਟਰਾਲੀਆਂ ਦਾ, ਅਗਲਾ ਮੌਕੇ ਦਾ MLA ਹੈ, ਉਸ ਥਾਂ ਤੇ ਬੈਠਿਆ ਹੈਗਾ, ਕਿੱਡੀ ਕੁ ਚੀਜ਼ ਰਹਿ ਗਈ?
ਬਿਲਕੁਲ, ਤੁਸੀਂ ਗੱਲ ਸਹੀ ਹੈ, ਬਟ ਇੱਕ DSP Cheema ਸਾਹਿਬ ਦਾ ਬਿਆਨ ਆਉਂਦਾ ਵੀ ਇਹ ਜਿਹੜਾ ਗੁਰਲਾਲ ਘਨੌਰ ਦਾ ਕੋਈ ਹੱਥ ਨਹੀਂ ਆ, ਉਹ ਬਲਕਿ ਉਹ ਲਾਈਵ ਹੋ ਕੇ ਆਪ ਹੀ ਦੱਸਦੇ ਆ। ਉਹਨਾਂ ਵੱਲੋਂ ਇੱਕ ਲੋ ਸਿੰਬਲੀ ਬੰਦੇ ਤੇ ਪਰਚਾ ਵੀ ਦਰਜ ਕੀਤਾ ਜਾਂਦਾ, ਕੋਈ ਰਮਨਦੀਪ ਨਾਮ ਦਾ ਬੰਦਾ ਹੈਗਾ। ਬਟ ਤੁਸੀਂ ਸਾਰਾ ਹੀ ਜਿਹੜਾ ਕਰਤਾ ਧਰਤਾ ਤੁਸੀਂ MLA ਸਾਹਿਬ ਦੇ ਉੱਪਰ ਲਾ ਰਹੇ ਹੋ ਨਾਮ, ਬਟ ਇੱਕ ਚੀਮਾ ਸਾਹਿਬ ਦਾ ਬਿਆਨ ਵੀ ਆਉਂਦਾ, ਉਹਦਾ ਖੁਦ ਵੀ ਇੱਕ ਲਾਈਵ ਹੋ ਕੇ ਬਿਆਨ ਆਉਂਦਾ
ਦੇਖੋ ਜੀ, ਚੀਮਾ ਸਾਹਿਬ ਇੱਕ ਬਹੁਤ ਵਧੀਆ ਹੁਣੇ ਹੁਣੇ ਪ੍ਰਮੋਟ ਹੋਏ ਆ, ਬਹੁਤ ਇੰਟੈਲੀਜੈਂਟ ਅਫਸਰ ਹੈਗੇ। ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੇ ਉਹ ਆਪਣੇ ਪੱਖ 'ਚ ਵੀਡੀਓ ਪਵਾਈ ਹੋਊਗੀ। ਜਿਹੜੇ ਮਸਲੇ 'ਚ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ, ਉਹ ਸਾਰਾ ਮਸਲਾ ਚੀਮਾ ਸਾਹਿਬ ਦੀ ਨੌਲੇਜ 'ਚ ਹੈ ਵੀ ਜਾਲੀ ਬੰਦਾ ਖੜਾ ਕਰਕੇ ਜਾਲੀ ਗਰਦੌਰੀ ਚੜਾਈ ਗਈ, ਲੰਬੜਦਾਰ ਦੀ ਉਸ ਮਸਲੇ 'ਚ ਡੈਥ ਹੋ ਗਈ। ਸਾਡੇ ਕੋਲ ਲੰਬੜਦਾਰ ਦੀ ਵੀਡੀਓ ਪਈ ਹੈ, ਤਹਿਸੀਲਦਾਰ ਤੋਂ ਬਕਾਇਦਾ ਅਟੈਸਟਡ ਐਫੀਡੇਵਿਟ ਵੀ ਹੈ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਦਿਖਾ ਦਿੰਦਾ ਵੀ ਲੰਬੜਦਾਰ ਕਹਿੰਦਾ ਵੀ ਮੇਰਾ ਉਸ ਰਪਟ ਦੇ ਵਿੱਚ ਜਾਲੀ ਸਾਈਨ ਕੀਤੇ ਗਏ ਹਨ। ਆਹ ਦੇਖੋ ਜੀ, ਆਹ ਤਹਿਸੀਲਦਾਰ ਤੋਂ ਅਟੈਸਟਡ ਹੈਗਾ ਲੰਬੜਦਾਰ ਦਾ। ਆਹ ਲੰਬੜਦਾਰ ਸਾਹਿਬ ਕਹਿੰਦੇ ਆ 281 ਰਪਟ ਨੰਬਰ ਹੈਗੀ ਜਿਹੜੀ, ਉਸ ਵਿੱਚ ਮੇਰੇ ਮੋਹਰ ਅਤੇ ਸਾਈਨ ਜਾਲੀ ਕੀਤੇ ਗਏ ਹਨ। ਜਿਹੜੀ ਇਸ ਦੀ ਦਰਖਾਸਤ ਹੈਗੀ ਹੈ ਮਨਜੀਤ ਸਿੰਘ ਵੱਲੋਂ, 1.5 ਸਾਲ ਹੋ ਗਿਆ ਸ਼ੰਭੂ ਥਾਣੇ 'ਚ ਹੈ।
ਕੋਈ ਕਾਰਵਾਈ ਨਹੀਂ ਹੋਈ?
1.5 ਸਾਲ ਦੇ ਵਿੱਚ 5 SHO, 3 DSP ਬਦਲ ਲਏ। ਹੁਣ ਇੱਥੇ ਮੈਂ ਇਹ ਗੱਲ ਕਲੀਅਰ ਦਾਅਵੇ ਨਾਲ ਕਹਿ ਸਕਦਾ, ਜਦੋਂ ਉਹ ਚੀਮਾ ਸਾਹਿਬ ਨੂੰ ਇਸ ਮਸਲੇ ਦੇ ਵਿੱਚ ਕਾਰਵਾਈ ਕਰਨ ਤੋਂ ਰੋਕ ਰਿਹਾ, ਐਵੀਡੈਂਸ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ ਨਾ ਜੀ, ਤਹਿਸੀਲਦਾਰ ਤੋਂ ਅਟੈਸਟਡ ਹੋ ਕੇ ਸਾਰੀ ਦੀ ਸਾਰੀ ਰਿਪੋਰਟ ਥਾਣੇ 'ਚ ਪਈ ਹੈ ਸ਼ੰਭੂ 'ਚ। ਅੱਜ ਬਲਵੀਰ ਸਿੰਘ ਤੇ ਪਰਚਾ ਕੱਟਦਾ ਹੈ, ਕਿਉਂਕਿ ਜੇ ਬਲਵੀਰ ਸਿੰਘ ਤੇ ਪਰਚਾ ਕੱਟਦਾ, ਬਲਵੀਰ ਸਿੰਘ ਬੋਲੇਗਾ ਵੀ ਮੈਂ MLA ਨੂੰ ਕੜਾ ਪਾ ਕੇ ਆਇਆ। ਇਹ ਵੀ ਤਾਂ ਕਾਰਨ ਹੈ ਨਾ, 1.5 ਸਾਲ ਹੋ ਗਏ ਬਲਵੀਰ ਸਿੰਘ ਤੇ ਕਾਰਵਾਈ ਨਹੀਂ ਹੋਣ ਦੇ ਰਹੇ।
ਬਿਲਕੁਲ ਸਹੀ ਕਹਿ ਰਹੇ ਤੁਸੀਂ।
ਮੈਂ ਇਸ ਗੱਲ ਕਰਕੇ ਮੈਂ ਚੀਮਾ ਸਾਹਿਬ ਦੀ ਹਮਾਇਤ 'ਚ ਹਾਂ ਵੀ ਚੀਮਾ ਸਾਹਿਬ ਤੋਂ ਉਹਨਾਂ ਤੇ ਦਬਾਅ ਪਾ ਕੇ ਵੀਡੀਓ ਪਵਾਈ ਗਈ ਹੈਗੀ ਆ। ਚੀਮਾ ਸਾਹਿਬ ਬਹੁਤ ਇੰਟੈਲੀਜੈਂਟ ਅਫਸਰ ਹੈ, ਚੀਮਾ ਸਾਹਿਬ ਨੂੰ ਇਹ ਕੇਸ ਦੀ ਵੀ ਨੌਲੇਜ ਹੈ, ਚੀਮਾ ਸਾਹਿਬ ਨੂੰ ਇਹ ਵੀ ਪਤਾ ਹੈ ਵੀ ਇਸ ਬੰਦੇ ਤੇ ਪਰਚਾ ਬਣਦਾ ਹੈ, ਪਰ ਮਸਲਾ ਉੱਥੇ ਇਹ ਅੜ ਜਾਂਦਾ ਹੈ ਵੀ ਉਹ ਬੰਦਾ ਬੋਲੇਗਾ ਵੀ MLA ਸਾਹਿਬ ਮੇਰੇ ਤੋਂ ਕੜਾ ਪਵਾ ਕੇ ਜੇ ਪਰਚਾ ਹੋਇਆ।
ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਇੱਕ ਬਿਆਨ, ਇੱਕ ਕਹਾਵਤ ਹੈ, ਕਹਿਣਾ ਹੈ ਵੀ ਸਾਡੀ ਸਰਕਾਰ ਬਿਲਕੁਲ ਵੀ ਕਰਪਸ਼ਨ ਬਰਦਾਸ਼ਤ ਨਹੀਂ ਕਰਦੀ। ਕਿਤੇ ਨਾ ਕਿਤੇ ਹੁਣ ਇੱਥੇ ਤੁਹਾਨੂੰ ਕੀ ਲੱਗਦਾ, ਪੰਜਾਬ ਸਰਕਾਰ ਦੀ ਇੱਧਰ ਵੱਲ ਅੱਖ ਨਹੀਂ ਆ ਰਹੀ?
ਪੈਕਿੰਗ ਪਿੱਛੇ ਵੀਡੀਓ ਆ ਗਈ, ਪੈਸੇ ਲੈ ਲਈ। ਇਹੋ ਜਿਹੀ ਇਹੋ ਜਿਹੀ ਵੀਡੀਓਆਂ ਦਾ ਪ੍ਰਮਾਤਮਾ ਕਿਰਪਾ ਕਰੇ, ਥੋੜੇ ਟਾਈਮ ਦੇ ਵਿੱਚ ਤੁਹਾਨੂੰ MLA Gurlal Ghanaur ਦੀ ਵੀ ਸ਼ਾਇਦ ਕਿਤੇ ਨਾ ਕਿਤੇ ਵਾਇਰਲ ਹੋ ਜਾਣ ਵੀ ਕਿਹੜੇ ਸਰਪੰਚ ਦੇ ਫਾਰਮ ਕਿੱਦਾਂ ਰੱਦ ਹੋਏ, ਕਿਹਦੇ ਥਰੂ ਉਹ ਪੈਸੇ ਗਏ, ਕਿਹੜੇ MLA ਸਾਹਿਬ ਦੇ ਰਿਸ਼ਤੇਦਾਰ ਨੇ ਲਏ।
55 ਲੱਖ।
ਇਹ ਵੀ ਸ਼ਾਇਦ ਥੋੜੇ ਟਾਈਮ ਦੇ ਵਿੱਚ ਜਦ ਤੱਕ ਕਿਤੇ ਨਾ ਕਿਤੋਂ ਹੋ ਜਾਣਗੀਆਂ। ਇੱਕ ਤੁਹਾਡੇ ਰਾਹੀਂ ਮੈਂ ਥੋੜੀ ਜਿਹੀ ਕਲੀਅਰ ਕਰਦਾ ਵੀ ਜਿਹੜੇ ਨਜਾਇਜ਼ ਮਾਈਨਿੰਗ ਵਾਲੇ ਹੈਗੇ ਆ, ਉਹਨਾਂ ਦੇ ਵਿੱਚ ਅਸੀਂ ਹਫ਼ਤੇ ਦੇ ਵਿੱਚ ਵਿੱਚ MLA ਸਾਹਿਬ ਦਾ ਸਰੋਪਾ ਪਾਇਆ ਲਓ ਨਜਾਇਜ਼ ਮਾਈਨਿੰਗ ਵਾਲਾ। ਦੂਜੀ ਗੱਲ ਇਹ ਵੀ ਹੈ, ਹੁਣ MLA ਸਾਹਿਬ ਜਾਂ ਤਾਂ ਸਾਡੇ ਤੇ ਨਜਾਇਜ਼ ਪਰਚਾ ਕਰਾਉਣਗੇ ਜਾਂ ਸਾਡੇ ਤੋਂ, ਕਿਉਂਕਿ MLA ਸਾਹਿਬ ਦੇ ਰਿਸ਼ਤੇਦਾਰ ਹਨ ਜਿਹੜੇ, ਉਹ ਆਪਦੇ ਆਪ ਨੂੰ ਗੁੰਡਾ ਸਮਝਦੇ ਆ। ਉੱਤੋਂ MLA ਰਿਸ਼ਤੇਦਾਰ ਹੋਵੇ, ਗੁੰਡਾ ਬਣਦਾ ਵੀ ਹੈ ਬਣਨਾ।
ਉਹਨਾਂ ਤੇ ਨਜਾਇਜ਼ ਪਰਚੇ ਵੀ ਹੈ। ਉਹ ਕਿਤੇ ਨਾ ਕਿਤੇ ਹੋ ਸਕਦਾ ਸਾਡੇ ਤੇ ਹਮਲਾ ਵੀ ਕਰਾ ਦੇਣ। ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਮੁੱਖ ਮੰਤਰੀ ਸਾਹਿਬ, ਸਾਡਾ ਕਿਸੇ ਨਾਲ ਗੁਰਲਾਲ ਘਨੌਰ ਤੋਂ ਬਗੈਰ ਕੋਈ ਬੈਰ ਵਿਰੋਧ ਨਹੀਂ ਹੈਗਾ। ਜੇ ਹੁਣ ਸਾਡੇ ਤੇ ਕੋਈ ਹਮਲਾ ਹੁੰਦਾ ਹੈ ਜਾਂ ਜਾਨੀ ਮਾਲੀ ਸਾਡਾ ਨੁਕਸਾਨ ਹੁੰਦਾ, ਤੁਹਾਡੇ ਮਾਧਿਅਮ ਰਾਹੀਂ ਮੈਂ ਕਲੀਅਰ ਕਰਦਾ, ਉਹਦੇ ਪਿੱਛੇ ਗੁਰਲਾਲ ਘਨੌਰ ਦਾ ਹੱਥ ਹੋਊਗਾ ਜੀ। ਹੁਣ ਜਿਹੜੇ ਮੁੱਦੇ ਕੜੀਆਂ ਇੰਨੇ ਜਿਹੜੇ ਤੇ ਸਾਹਮਣੇ ਪਾਈ ਹੋਏ ਤਾਂ ਉਹ ਹੈ ਨਾ। ਹੁਣ ਸਾਡੇ ਤੇ ਹਮਲਾ ਕਰਾਉਣ ਵਾਸਤੇ ਕਿਹੜਾ ਵੱਡੀ ਗੱਲ ਹੈ, ਕਿਸੇ ਮਰਜ਼ੀ ਨੂੰ ਕੜਾ ਪਾ ਦੇਣ, ਕਿਹੜਾ ਤਨਖਾਹ ਚੋਂ ਦੇਣੇ ਆ ਪੈਸੇ,
ਹੋਰ ਕਿੱਥੋਂ ਦੇਣੇ?
ਜਿਹੜੇ ਘਰੇ ਆ ਕੇ ਕੜੇ, ਜਿਹੜੇ ਹੁਣ ਬਲਬੀਰ ਰਹਿ ਗਿਆ, ਜਿਹਦੇ ਮੈਂ ਕਹਿੰਦਾ ਵੀ ਸਾਡੇ ਕੋਲ ਐਵੀਡੈਂਸ ਹੈ, ਤੁਹਾਡੇ ਸਾਹਮਣੇ ਹੈ ਨਾ। ਲੰਬੜਦਾਰ ਇਸ ਚੀਜ਼ ਨੂੰ ਕਹਿ ਗਿਆ ਵੀ ਇਹ ਰਿਪੋਰਟ ਮੇਰੀ ਨਹੀਂ ਹੈ, ਮੇਰੇ ਜਾਲੀ ਸਾਈਨ ਹੈ। ਹੁਣ ਜਿਹੜਾ ਇਸ ਬੰਦੇ ਤੇ ਪਰਚਾ ਨਹੀਂ ਹੋ ਰਿਹਾ, ਇਸ ਪਰਚੇ ਦੇ ਵਿੱਚ ਕੜਾ ਤਾਂ ਪਿਆ ਹੋਊਗਾ ਨਾ ਜੀ, ਤਾਂ ਹੀ ਰੁਕਿਆ ਹੋਇਆ ਨਾ। ਡੀਐਸਪੀ ਦੇ ਨੌਲੇਜ 'ਚ ਹੋਵੇ, 3 ਡੀਐਸਪੀ, 5 ਐਸਐਚਓ ਬਦਲ ਗਏ। ਜੇ ਉਹ ਪਰਚਾ ਰੁਕਿਆ ਵਾ, ਇੱਕ ਇਹੀ ਨਹੀਂ, ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਕਲੀਅਰ ਕਰਦਾ, ਇੱਕ ਡੀਲਰ ਨੇ ਥੋੜੇ ਟਾਈਮ ਪਹਿਲਾਂ MLA ਸਾਹਿਬ ਨੂੰ ਗਾਲਾਂ ਕੱਢੀਆਂ।
ਉਹ ਕਿਉਂ ਕੱਢੀਆਂ ਜੀ? MLA ਸਾਹਿਬ ਹਲਕੇ ਦੇ?
ਹਲਕੇ ਦੇ MLA ਸਾਹਿਬ ਤਾਂ ਹੀ ਤਾਂ ਕੱਢੀਆਂ, ਕੋਈ ਹੋਣੀ ਕੋਈ ਗੱਲਬਾਤ, ਫਿਰ ਗੱਲ ਉਰੇ ਨਹੀਂ ਮੁੱਕਦੀ। ਮੈਂ ਤਾਂ ਹੀ ਕਹਿੰਦਾ ਵੀ MLA ਸਾਹਿਬ ਬੇਇੱਜ਼ਤੀ ਘੱਟ ਮਹਿਸੂਸ ਕਰਦੇ ਆ। ਉਹ ਬੰਦੇ ਨੇ ਜਾ ਕੇ ਕਿਸੇ ਦੀ ਨਜਾਇਜ਼ ਜ਼ਮੀਨ ਵਾਹਲੀ, ਸਾਰੇ ਸਾਡੇ ਕੋਲ ਐਵੀਡੈਂਸ ਹੈ, ਜਿਹੜੀ ਚੀਜ਼ ਮੈਂ ਬੋਲ ਰਿਹਾ ਤੁਹਾਡੇ ਮਾਧਿਅਮ ਰਾਹੀਂ। ਜ਼ਮੀਨ ਵਾਹਣ ਤੋਂ ਬਾਅਦ ਜਿਸ ਬੰਦੇ ਦੀ ਜ਼ਮੀਨ ਵਾਹੀ, ਉਹ ਬੰਦਾ ਜਾ ਕੇ ਧਰਨੇ ਤੇ ਬਹਿ ਗਿਆ। ਧਰਨੇ ਤੇ ਬਹਿਣ ਤੋਂ ਬਾਅਦ ਕੀ ਹੁੰਦਾ ਹੈ, ਉੱਥੇ ਡੀਐਸਪੀ ਹੈੱਡਕੁਆਟਰ ਆਉਂਦੇ ਆ, ਉਸ ਬੰਦੇ ਧਰਨੇ ਤੇ ਉਠਾਉਣਾ। ਡੀਐਸਪੀ ਸਾਹਿਬ ਦੇ ਅੱਗੇ ਅਗਲਾ ਪੇਸ਼ ਕਰਦਾ ਸਬੂਤ। ਡੀਐਸਪੀ ਸਾਹਿਬ ਕਹਿੰਦੇ ਵੀ ਇਸ ਬੰਦੇ ਤੇ ਨਜਾਇਜ਼ ਮਾਈਨਿੰਗ ਦਾ ਨਾ ਸੌਰੀ ਨਜਾਇਜ਼ ਕਬਜ਼ੇ ਦਾ 447 ਦਾ ਪਰਚਾ ਤਾਂ ਬਣਦਾ ਹੀ ਬਣਦਾ, ਬਾਕੀ ਇਨਵੈਸਟੀਗੇਸ਼ਨ ਕਰਕੇ ਸਵੇਰੇ ਅਸੀਂ ਪਰਚਾ ਦੇ ਦਾਂਗੇ। ਹੁਣ ਉਸ ਮਸਲੇ ਦੇ ਵਿੱਚ ਕੀ ਹੁੰਦਾ ਹੈ, ਜਦੋਂ ਸਵੇਰੇ ਹੁੰਦਾ ਹੈ, ਐਸਐਚਓ ਡੀਐਸਪੀ ਉਸ ਮਸਲੇ 'ਚ ਕੋਈ ਕਾਰਵਾਈ ਨਹੀਂ ਕਰਦੇ।
ਡੀਐਸਪੀ ਸਾਹਿਬ ਨੇ ਆਪ ਕਿਹਾ 447 ਦਾ ਪਰਚਾ ਤੇ ਬਣਦਾ,
ਉਹਦੀ ਸਾਡੇ ਕੋਲ ਐਵੀਡੈਂਸ ਹੋ ਗਈ, 447 ਵਾਲਾ ਵੀ ਐਵੀਡੈਂਸ ਹੈ। ਜਦੋਂ ਬੰਦੇ ਨੇ ਜ਼ਮੀਨ ਵਾਹੀ, ਮੌਕੇ ਤੇ ਪੁਲਿਸ ਗਈ, ਪੁਲਿਸ ਉਦੋਂ ਡੀਐਸਪੀ ਰਘਵੀਰ ਸਿੰਘ ਸੀਗੇ, ਐਸਐਚਓ ਸੀਗਾ ਗੁਰਨਾਮ ਸਿੰਘ। ਉਹ ਬੰਦਿਆਂ ਦੀ ਪੁਲਿਸ ਵਾਲਿਆਂ ਦੀ ਮੌਕੇ ਤੇ ਜਿੱਥੇ ਨਜਾਇਜ਼ ਕਬਜ਼ਾ ਕਰ ਰਿਹਾ ਸੀਗਾ ਬੰਦਾ, ਉਹਦੀ ਵੀਡੀਓ ਮੌਕੇ ਤੇ ਖੜਿਆ ਦੀ, ਟਰੈਕਟਰ ਖੇਤ 'ਚ, ਸਾਰੇ ਐਵੀਡੈਂਸ ਸਾਡੇ ਕੋਲ ਅੱਜ ਵੀ ਹੈ। ਹੁਣ ਉਹ ਪਰਚਾ ਵੀ MLA ਸਾਹਿਬ ਨੇ ਰੋਕਿਆ। ਹੁਣ ਉਹ ਦੇਖੋ, ਜਿਹੜਾ ਬੰਦਾ ਗਾਲਾਂ ਦੇ ਰਿਹਾ ਉਹਦਾ ਵਿਰੋਧੀ ਹੈ, ਉੱਥੇ ਪਰਚੇ 'ਚ ਰਾਤ ਨੂੰ ਕਿਤੇ ਕੜਾ ਛੱਲਾ ਮੁੰਦੀ ਕੁਛ ਤਾਂ ਹੋਇਆ ਹੋਊਗਾ ਨਾ ਜੀ, ਤਦੀ ਉਹ ਰੁਕਿਆ।
ਤੁਸੀਂ ਕਹਿ ਰਹੇ ਹੋ ਕੜਾ ਛੱਲਾ ਮੁੰਦੀ, ਜਿਹਦੇ ਕੋਲ ਕੇਸ ਤੇ ਪੁਲਿਸ ਕਾਰਵਾਈ ਕਰਦੀ ਹੈ, MLA ਸਾਹਿਬ ਨੂੰ ਪਰਚਾ, MLA ਸਾਹਿਬ ਨੂੰ ਕੁਝ ਪਾਉਣ ਦਾ ਉਸ ਪਰਚਾ ਨਹੀਂ ਹੁੰਦਾ।
ਦੇਖੋ ਹੁਣ ਤਾਂ ਇਹ MLA ਸਾਹਿਬ ਦਾ ਹੱਥ ਭਾਰੀ ਹੈ, ਉਹ ਦੱਸ ਸਕਦੇ ਆ ਨਾ ਵੀ ਕਿਹੜੀ ਗੱਲ ਪਾਉਣ ਤੋਂ ਪਰਚਾ ਨਹੀਂ ਹੁੰਦਾ। ਫਿਰ ਇੱਥੇ ਗੱਲ ਖਤਮ ਨਹੀਂ ਹੁੰਦੀ। ਹੁਣ ਇਹ ਮਸਲਾ ਚੱਲਿਆ, ਉਹੀ ਬੰਦਾ MLA ਸਾਹਿਬ ਦੇ ਹੱਕ 'ਚ ਪੋਸਟਾਂ ਪਾ ਰਿਹਾ, ਕਹਿੰਦਾ MLA ਸਾਹਿਬ ਹੋਣਹਾਰ ਖਿਡਾਰੀ ਹੈਗੇ, ਲੋਕਾਂ ਦੀ ਮਾਨਸਿਕਤਾ ਇੰਨੀ ਡਿੱਗੀ, MLA ਸਾਹਿਬ ਨੂੰ ਤੁਸੀਂ ਬਦਨਾਮ ਕਰਦੇ ਹੋ। MLA ਸਾਹਿਬ ਦਾ ਇੱਕ ਇੱਕ ਰੇਡ ਤੇ ਇੱਕ ਇੱਕ ਟਰੈਕਟਰ ਜਿੱਤਦੇ ਰਹੇ ਆ, ਉਹ ਅਸੀਂ ਵੀ ਮੰਨਦੇ ਹਾਂ ਵੀ ਵਧੀਆ ਖਿਡਾਰੀ ਹੈਗੇ, ਇੱਕ ਰੇਡ ਤੇ ਟਰੈਕਟਰ ਜਿੱਤ ਲੈਂਦੇ ਆ। ਫਿਰ ਉਹਨਾਂ ਦੇ ਹੱਕ 'ਚ ਵੀਡੀਓ ਪਾ ਦਿੰਦੇ ਆ, ਉਹ MLA ਸਾਹਿਬ ਮਿੱਟੀ ਨੂੰ ਧੱਕ ਰਹੇ ਹੈਗੇ ਟਰੈਕਟਰ ਤੇ ਬੈਠੇ, ਉੱਥੇ JCB ਵੀ ਹੈਗੀ, ਪਰ ਉੱਥੇ ਟਰਾਲੀ ਨਹੀਂ ਕੋਈ ਦਿਖਦੀ। ਇਹ ਵੀ ਸ਼ੱਕ ਦਾ ਵਿਸ਼ਾ ਹੈ। ਹੁਣ ਜਿਹੜੀ ਚੀਜ਼ ਮੇਰੇ ਕੋਲ ਗੱਡੀ ਨਹੀਂ ਹੈ, ਮੈਨੂੰ ਗੱਡੀ ਦੀ ਲੋੜ ਹੈ,
ਤੁਹਾਡੇ ਕਹਿਣ ਦਾ ਮਤਲਬ ਕੀ ਹੈ?
ਹੁਣ ਫਿਰ ਕਿਤੇ ਤੋਂ ਤਾਂ ਮੰਗਾਏਗਾ ਨਾ ਅਗਲਾ। ਮੈਂ ਨਹੀਂ ਕਹਿੰਦਾ MLA ਟਰਾਲੀਆਂ ਚੋਰੀ ਕਰੀ, ਮੈਂ ਕਹਿੰਦਾ ਜਿਨ੍ਹਾਂ ਨੇ ਟਰਾਲੀਆਂ ਚੋਰੀ ਕਰੀਆਂ ਉਹ MLA ਸਾਹਿਬ ਦੇ ਸਾਥੀ ਹੈ, MLA ਦੀ ਸ਼ਹਿ ਤੇ ਹੋਇਆ ਸਰ,
ਅੱਛਾ, ਉਹਨਾਂ ਦੀ ਦੇਖ ਰੇਖ ਹੇਠ ਹੋਇਆ।
MLA ਸਾਹਿਬ ਏਡੇ ਇੰਟੈਲੀਜੈਂਟ ਬੰਦੇ ਆ, ਪੂਰੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਬੰਦਿਆਂ ਦੇ ਅਹੁਦੇ ਦਿੱਤੇ ਹੋਏ ਆ, ਕੱਲੇ ਕੱਲੇ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਬਾਜ ਵਾਂਗੂ। ਕਿਸੇ ਦੇ ਕੋਲ ਮੈਂ ਸਿੱਧਾ, ਸਾਰੇ ਮੇਰੇ ਭਾਈ ਆ, ਸਾਰਿਆਂ ਨੂੰ ਕੱਲੇ ਕੱਲੇ ਆਮ ਪਾਰਟੀ ਵਾਲੇ ਮੈਂ ਜਾਣਦਾ, ਕਿਉਂਕਿ ਮੈਂ ਪੁਰਾਣਾ ਹੈਗਾ। ਕੋਈ ਬਾਂਹ ਕੱਢ ਕੇ ਗੱਲ ਕਹਦੇ ਵੀ ਬਾਈ ਮੈਂ ਫਲਾਣਾ ਤੁਹਾਡਾ ਮਸਲਾ ਮੈਂ ਹੱਲ ਕਰਾ ਦਿਆਂਗਾ, ਕਿਸੇ 'ਚ ਕੋਈ ਪਾਵਰ ਨਹੀਂ। ਸਾਰੇ ਖਾਨਾ ਪੂਰਤੀ ਲਈ, ਜਿੱਦਾਂ ਅਸੀਂ ਖਾਨੇ ਨਹੀਂ ਪੂਰੇ ਕਰਦੇ, ਜਿੱਦਾਂ ਚਾਰ ਖੁੰਝੇ ਚਾਰ ਖੁੰਝੇ ਖਿਡਾਰੀ ਖੜਾ ਦਿੰਦੇ ਆ ਅਸੀਂ, ਉਹ ਕੰਮ ਹੋਇਆ ਵਾ ਵੀ MLA ਸਾਹਿਬ ਨੇ ਜਿੰਨੀ ਵੀ ਜੇ ਕੋਈ ਦੱਸ ਦੇ ਫਲਾਣੀ ਥਾਂ ਨਜਾਇਜ਼ ਮਾਈਨਿੰਗ ਦਾ ਕੰਮ ਚੱਲਦਾ ਵੀ ਅਸੀਂ ਕਰ ਲਈਏ, MLA ਸਾਹਿਬ ਉਹ ਵੀਡੀਓ ਵੀ ਆਉਣਗੀਆਂ ਹਜੇ, ਜਿਹੜਾ ਤੁਹਾਨੂੰ ਦੱਸਿਆ ਵੀ ਫਲਾਣੀ ਥਾਂ ਨਜਾਇਜ਼ ਮਾਈਨਿੰਗ ਦਾ ਕੰਮ ਚੱਲਦਾ ਵੀ ਅਸੀਂ ਕਰ ਲਈਏ, ਉਹ ਅਗਲੇ ਦਿਨ ਪਤਾ ਲੱਗਿਆ ਵੀ MLA ਸਾਹਿਬ ਨੇ ਕੋਈ ਆਪਦਾ ਬੰਦਾ ਭੇਜਿਆ।
ਕਾਫੀ ਖੁਲਾਸੇ ਕਰ
ਅਸੀਂ ਬਾਈ ਜਿਹੜੀ ਚੀਜ਼ਾਂ ਬੋਲ ਰਹੇ ਆ, ਹੁਣ MLA ਸਾਹਿਬ ਉੱਤੇ ਪੱਲਾ ਝਾੜ ਗਏ ਸੀ ਨਾ ਟਿੱਕੂ ਬਾਰੇ ਵੀ ਇਹ ਕਾਂਗਰਸ ਦਾ ਵਰਕਰ ਹੈ, ਅਸੀਂ ਉਹ ਸਾਬਤ ਕਰਿਆ ਵੀ ਉਹ ਆਮ ਪਾਰਟੀ ਦਾ ਵਰਕਰ ਹੈ। ਕੱਲੀ ਇੱਕ ਫੋਟੋ ਨਹੀਂ ਹੈਗੀ, ਸਾਡੇ ਕੋਲ ਬਹੁਤ ਕੁਝ ਹੈ। ਅਸੀਂ ਤਾਂ ਸਿੱਧਾ ਬੋਲਦੇ ਆ ਵੀ MLA ਸਾਹਿਬ ਆ ਜਾਓ, ਹੁਣ ਪਾਓ ਰੇਡ, ਹੁਣ ਦੇਖਦੇ ਆ ਵੀ ਕੈਂਚੀ ਪੁੱਠੀ ਵੱਜਦੀ ਹੈ ਕਿ ਸਿੱਧੀ ਵੱਜਦੀ ਹੈ। ਗੱਲ ਤਾਂ ਇੱਥੇ ਆ ਕੇ ਖਤਮ ਹੁੰਦੀ ਹੈ ਵੀ ਜਿਹੜੇ ਟਰਾਲੀਆਂ ਪਿੱਛੇ ਨਾ, ਜਿਹੜੇ ਪੁਆਧ ਦੇ ਲੱਕ, ਇਹਦੇ ਨਾਲੋਂ ਤਾਂ ਨਾ ਮੇਰਾ ਮੰਨਣਾ ਹੈ ਵੀ MLA ਸਾਹਿਬ ਮਾਫੀ ਮੰਗ ਲੈਣ ਵੀ ਦੇਖੋ ਜੋ ਹੋ ਗਿਆ ਜਾਣੇ ਅਣਜਾਣੇ ਚ ਹੋ ਗਿਆ।
ਠੀਕ, ਕਿਸਾਨ ਨਹੀਂ ਮਾਫ ਕਰਨਗੇ।
ਨਹੀਂ, ਉਹਨਾਂ ਨੂੰ ਪਤਾ ਨਾ ਵੀ ਕਿੱਥੇ ਕਿੱਥੇ ਟਰਾਲੀਆਂ ਖੜੀਆਂ, ਟਰਾਲੀਆਂ ਵਾਪਸ ਦੇ ਦੇਣ।
ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਇੱਕ ਬੀਬੀ ਦਾ ਪਰਸੋਂ ਸਰੋਂ ਪਿੰਡ ਤੋਂ ਬਿਆਨ ਆਇਆ ਵੀ ਕੋਈ ਬੰਦਾ ਸਰਪੰਚ ਦੇ ਘਰ ਦੇ ਨਾਲ ਹੀ ਉਹਦੇ ਜਿਹੜਾ ਘਰ ਹੈਗਾ, ਵੀ ਕੋਈ ਬੰਦਾ ਇੱਥੇ ਟਰਾਲੀ ਖੜਾ ਗਿਆ ਤੇ ਖੜਾਉਣ ਤੋਂ ਬਾਅਦ ਉਹ ਸ਼ਾਮ ਟਰਾਲੀ ਖੜਾ ਗਿਆ, ਟਰੈਕਟਰ ਆਪਣਾ ਕੱਢ ਕੇ ਲੈ ਗਿਆ, ਪਰ 24 ਘੰਟੇ ਬਾਅਦ ਉੱਥੇ ਚੱਕ ਕੇ ਲੈ ਗਿਆ ਬੰਦਾ।
ਦੇਖੋ ਜਿਹੜਾ ਬੰਦੇ ਦਾ ਬੀਬੀ ਨਾਂ ਲੈਂਦੀ ਹੈ, ਉਹ ਤੋਂ ਵੀ ਤਾਂ MLA ਸਾਹਿਬ ਮੁੰਦੀ ਪਾਈ ਫਿਰਦੇ ਆ। ਹੁਣ ਉਹ ਪਰਚਾ ਬੀਬੀ ਦੇ ਮੁੰਡੇ ਤੇ ਹੋਣਾ, ਮੁੰਦੀ ਵਾਲੇ ਤੇ ਨਹੀਂ ਹੋਣਾ।
ਸਰਪੰਚ ਸਾਹਿਬ ਨਾਲ ਸੀ, ਸਰਪੰਚ ਸਾਹਿਬ ਜਿਹੜੇ ਉੱਥੇ ਦੇ ਸਰੋਂ ਪਿੰਡ ਦੇ ਸਰਪੰਚ ਸਾਹਿਬ ਹੈ ਡਿੰਪਲ ਜੀ ਹੈਗੇ ਆ। ਕਾਫੀ ਪਿੰਡ ਵਾਲੇ ਉੱਥੇ ਆਪਾਂ ਦੇਖੇ, ਉੱਥੇ ਆਏ ਵੀ, ਉਹਨਾਂ ਨੂੰ ਦੱਸਿਆ, ਕਾਫੀ ਗੱਲਾਂ ਬਾਤਾਂ ਸੀ। ਉਹਨਾਂ ਨੂੰ ਦੱਸਿਆ ਵੀ ਜਿਹੜਾ ਜਦੋਂ ਇਹ ਜਿਹੜੇ ਧਰਨੇ ਲੱਗੇ ਹੁੰਦੇ ਸੀ, ਉਹਦੇ 'ਚ ਆਪਾਂ ਨੇ ਰਾਸ਼ਨ ਪਾਇਆ, ਤੇਲ ਦਿੱਤਾ, ਹੋਰ ਬੜਾ ਕੁਝ ਦਿੱਤਾ।
ਦੇਖੋ, ਗੱਲ ਪਤਾ ਕਿਆ ਹੈ, ਇੱਕ ਪਾਸੇ ਤਾਂ ਜਿਹੜਾ ਬੰਦਾ ਮਿਹਨਤੀ ਹੈ, ਜਿਹਦੇ ਕੋਲ ਕੋਈ ਦੋ ਨੰਬਰ ਦਾ ਧੰਦਾ ਨਹੀਂ ਹੈਗਾ, ਉਹ ਬੰਦਾ ਕਦੇ ਕਿਸੇ ਨੂੰ ਕੋਈ ਗਿਫਟ ਸੁੱਖ ਜਾਂ ਦੇ ਨਹੀਂ ਸਕਦਾ। ਉਹ ਅੱਜ ਦੇ ਟਾਈਮ ਦੇ ਵਿੱਚ ਜੋ ਸੋਨੇ ਦਾ ਰੇਟ ਹੈਗਾ 91,000 ਰੁਪਏ ਦੇ ਹਿਸਾਬ ਨਾਲ 25-30 ਹਜ਼ਾਰ ਤੋਂ ਘੱਟ ਕੋਈ ਗੁੱਠੀ ਨਹੀਂ ਬਣਦੀ। ਕੜੇ ਦਾ ਹਿਸਾਬ ਲਾਇਆ ਜਾਵੇ ਤਾਂ 3 ਲੱਖ ਤੋਂ ਘੱਟ ਕੜਾ ਵੀ ਨਹੀਂ ਬਣਦਾ। ਹੁਣ ਜਿਹੜਾ ਬੰਦਾ ਗਿਫਟ ਦਊਗਾ, ਕੋਈ ਤਾਂ ਦੋ ਨੰਬਰ ਦਾ ਕੰਮ ਕਰੂਗਾ। ਹੁਣ ਇਹ ਤਾਂ ਹੈ ਨਹੀਂ MLA ਸਾਹਿਬ ਦੇ ਹੱਥ 'ਚ ਮੁੰਦੀ ਪਾਈ ਵੀ ਕੁਆਂਟਲ ਡਬਲ ਹੋ ਜਾਣਗੇ, ਜੇ 50 ਨਿਕਲ ਰਹੇ ਆ ਤਾਂ ਅਗਲੇ ਕੋਲ 100 ਕੁਆਂਟਲ ਹੋ ਜਾਊਗਾ। ਕੁਆਂਟਲ ਤਾਂ ਨਹੀਂ, ਕਿਉਂਕਿ ਉਹ ਮਿਹਨਤ ਕਸ਼ ਬੰਦੇ ਆ, ਉਹ ਗਿਫਟ ਨਹੀਂ ਦੇ ਸਕਦੇ, ਉਹ ਲੰਗਰ ਲਾ ਸਕਦੇ ਆ, ਉਹ ਜਿੰਨੀ ਸੇਵਾ ਕਰ ਸਕਦੇ ਉਹ ਆਪਦੇ ਘਰ ਤੋਂ ਲੈ ਕੇ ਦੇ ਸਕਦੇ ਆ। ਉਹ ਇਹੋ ਜਿਹੀ ਚੀਜ਼ਾਂ ਗਿਫਟ ਤਾਂ ਉਹੀ ਬੰਦਾ ਕਰੂਗਾ ਜਿਹੜੇ ਬੰਦੇ ਦਾ ਕੋਈ ਦੋ ਨੰਬਰ ਦਾ ਧੰਦਾ ਹੋਊ।
ਹੁਣ ਤੁਹਾਡਾ ਕੀ ਕਹਿਣਾ, ਕੀ ਮੰਗ ਹੈ?
ਸਾਡੀ ਮੰਗ ਇਹਦੇ ਚ ਇੱਕ ਇਹ ਵੀ ਇੱਥੇ ਗੱਲ ਹੋ ਗਈ, ਇੱਕ ਮੈਂ ਤੁਹਾਡੀ ਜਾਣਕਾਰੀ ਚ ਹੋਰ ਦੱਸਦਾ, ਇੱਕ ਖੜੌਲੀ ਪਿੰਡ 'ਚ ਮਸਲਾ ਹੋਇਆ। ਖੜੌਲੀ ਪਿੰਡ ਦੇ ਵਿੱਚ ਮਸਲਾ ਹੋਇਆ। ਖੜੌਲੀ ਪਿੰਡ ਦੇ ਮਸਲੇ ਦੇ ਵਿੱਚ ਕਿਆ ਹੋਇਆ, ਜਿਹੜਾ ਖੜੌਲੀ ਪਿੰਡ ਦੇ ਵਿੱਚ ਜਿਹੜੇ ਲੋਕਾਂ ਨੇ ਦੱਸਿਆ ਹੈਗਾ ਵੀ ਜਿਹੜੇ ਉਹ ਹੈਗੇ ਆ ਕਿਸਾਨ ਯੂਨੀਅਨ ਵਾਲਿਆਂ ਨੂੰ ਬੇਨਤੀ ਕਰੀ, ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਇਹ ਫਲਾਣੀ ਦਾ ਸਾਡੇ ਪਿੰਡ ਦਾ ਸਰਪੰਚ ਦਾ ਪਿਓ ਹੈਗਾ ਵੀ ਜਿਹੜਾ ਇਹ ਟਰਾਲੀਆਂ ਲੈ ਕੇ ਆ ਰਿਹਾ ਹੈਗਾ, ਉਹਦੀ ਵੀਡੀਓ ਵੀ ਜਨਤਕ ਹੋ ਗਈ, ਸਾਰਾ ਕੁਝ ਜਨਤਕ ਹੋ ਗਿਆ। ਉੱਥੇ MLA ਸਾਹਿਬ ਨੇ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਜਿਹੜੇ ਬੰਦਿਆਂ ਨੇ ਦੱਸਿਆ ਉਹਨਾਂ ਦੀ ਕੁੱਟਮਾਰ ਕਰਾਈ, ਉਲਟਾ ਉਹ ਬੰਦਿਆਂ ਦੇ ਘੱਟੋ ਘੱਟੀ 5-6 ਧਾਰਾਵਾਂ ਲਾ ਕੇ ਪਰਚਾ ਦਰਜ ਕਰਾਇਆ ਦੱਸਣ ਵਾਲਾ। ਹੁਣ ਇਸ ਤੋਂ ਬਾਅਦ ਉਹ MLA ਸਾਹਿਬ ਕਿਆ ਚਾਹੁੰਦੇ ਹੈਗੇ, ਕਿਹੜੇ ਪ੍ਰੂਫ ਚਾਹੀਦੇ ਹੈਗੇ? ਸਾਬਤ ਤਾਂ ਹੁੰਦਾ ਨਾ ਵੀ ਜਿਹੜੇ ਬੰਦਾ ਦੱਸ ਰਿਹਾ ਹੈਗਾ ਉਹ ਤੇ 7 ਧਾਰਾ ਲਾ ਕੇ ਤੁਸੀਂ ਹਸਪੀਟਲ ਪਏ ਤੇ ਇਲਾਜ ਦੀ ਉਹ ਤੇ ਤੁਸੀਂ ਪਰਚਾ ਦੇ ਦਿਓ। ਉਹਦੀ ਵੀਡੀਓ ਆ ਗਈ, ਉਹਦੇ ਮੰਨ ਕੇ ਗਿਆ ਉਹ ਬੰਦਾ ਵੀ ਹਾਂ ਮੇਰੀ ਗਲਤੀ ਹੈ, ਮੈਂ ਟਰਾਲੀ ਲਿਆਇਆ। ਉੱਥੇ 120 ਵੀ ਕਿਉਂ ਨਹੀਂ ਲਾਉਂਦੇ ਹੈਗੇ, ਉੱਥੇ 392 ਕਿਉਂ ਨਹੀਂ ਲੱਗਦੇ? ਉਹ ਉਹਨਾਂ ਵਾਸਤੇ ਰੱਖੇ ਮੇਰੇ ਵਰਗਿਆਂ ਵਾਸਤੇ ਵੀ ਜਿਹੜੇ ਵਿਰੋਧ ਕਰਨਗੇ ਉਹਨਾਂ ਤੇ ਹੀ ਪਰਚੇ ਦੇਣੇ।
ਹੁਣ ਤੁਹਾਨੂੰ ਜਿਹੜਾ ਮੇਨ ਗੁੱਸਾ ਆਪਣੇ ਪਰਚੇ ਦਾ ਜਾਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਨੇ?
ਨਹੀਂ ਬਾਈ, ਸਾਨੂੰ ਪਰਚੇ ਵਾਲਾ ਮਸਲਾ ਸਾਡਾ 2 ਸਾਲ ਹੋ ਗਏ, ਪਰਚੇ ਪੁਰਚੇ ਵਾਲਾ ਐਡਾ ਗੁੱਸਾ ਨਹੀਂ ਹੈਗਾ।
ਤਾਂ ਕਰਕੇ ਕਿ ਵੈਸੇ ਹੀ?
ਨਹੀਂ ਬਾਈ, ਕਿਰਪਾ ਮਾਲਕ ਦੀ, ਐਡੀ ਐਡੀ ਟੈਨਸ਼ਨ ਨਹੀਂ ਅਸੀਂ ਰੱਖਦੇ ਹੈਗੇ। ਹੁਣ ਮਸਲਾ ਹੈਗਾ ਜਿਹੜੀ ਸਾਡੇ ਹਲਕੇ ਦੀ ਬਦਨਾਮੀ ਹੋ ਰਹੀ ਹੈ। ਸਾਡਾ ਹਲਕਾ ਬਾਈ ਜੀ, ਸਾਡੇ ਹਲਕੇ ਦੇ ਲੋਕਾਂ ਨੇ ਉਹਨੂੰ ਜਿਤਾਇਆ ਸੀਗਾ। ਜਿਤਾਇਆ ਤਾਂ ਇਹ ਸੀਗਾ ਵੀ ਖਿਡਾਰੀ ਹੈਗਾ ਕਿ ਚੰਗਾ ਇਨਸਾਨ ਹੈਗਾ। ਉਹਨੇ ਤਾਂ ਜਿਹੜੇ ਲੋਕਾਂ ਨੇ ਸਮਾਜ ਸੇਵਾ ਵੀ ਕਰੀ ਆ, ਲੋਕਾਂ ਨੇ ਲੰਗਰ ਲਾਏ ਨਾ, ਉਹ ਸਾਰਿਆਂ ਦੀ ਮਿੱਟੀ ਪਲੀਤ ਕਰਾਤੀ। ਹੁਣ ਜੇ ਅਸੀਂ ਕਿਤੇ ਬਾਹਰ ਜਾਈਏ, ਹੁਣ ਸਾਨੂੰ ਇਹ ਦੱਸਣ ਦੀ ਲੋੜ ਨਹੀਂ ਹੈ ਵੀ ਜੇ ਅਸੀਂ ਘਨੌਰ ਕਹਿ ਦਈਏ ਨਾ, ਅਗਲਾ ਕਹਿੰਦਾ ਬਈ ਟਰਾਲੀ ਚੋਰ।
ਸਾਡੇ ਤੇ ਟੈਗ ਲਾਇਆ ਗਿਆ, ਸਾਡੇ ਤੇ ਕਹੀ ਦਾ ਪਰਚਾ ਸੀਗਾ, ਉਹ MLA ਨੂੰ ਪਤਾ ਸੀਗਾ, ਸਾਨੂੰ ਪਤਾ ਸੀਗਾ, ਸਾਨੂੰ ਕੋਈ ਮਹਿਸੂਸ ਨਹੀਂ ਸੀਗਾ। ਉਹ ਚ ਚਲਾਨ ਵੀ ਪੇਸ਼ ਹੋ ਗਿਆ, 2 ਸਾਲ ਬਾਅਦ ਤਰੀਕਾਂ ਵੀ ਭੁਗਤ ਰਹੇ ਆ। ਅਸੀਂ ਪਹਿਲਾਂ ਕੋਈ ਤਾਂ ਮਸਲਾ ਹੀ ਨਹੀਂ ਸੀਗਾ, ਕਿਉਂਕਿ ਜੇ ਕਿਤੇ ਬਾਹਰ ਜਾਂਦੇ ਸੀਗੇ ਉਹ ਕੰਮ ਸੀਗਾ, ਕਹਿੰਦੇ ਘਰ ਦਾ ਮਸਲਾ ਸੀਗਾ, ਬਾਹਰ ਵਾਲਿਆਂ ਨੂੰ ਨਹੀਂ ਪਤਾ ਸੀਗਾ। ਘਰ ਨਿਬੜ ਜਾਣਾ, 2 ਸਾਲ ਨੂੰ ਨਿਬੜ ਜਾਣਾ ਸੀਗਾ, ਕਿਉਂਕਿ ਚ ਹੋਣਾ ਹੀ ਕੁਝ ਨਹੀਂ ਸੀਗਾ। 18 ਦਿਨ ਲੱਗਣੇ ਸੀਗੇ ਜਿਹੜੇ ਲੱਗੇ। ਹੁਣ ਮਸਲਾ ਇਹ ਆ ਗਿਆ, ਹੁਣ ਅਸੀਂ ਕੰਮ ਕਰਦੇ ਸਿਲਸਿਲੇ 'ਚ ਬਾਹਰ ਅੰਦਰ ਜਾਂਦੇ ਰਹਿੰਦੇ, ਹੁਣ ਜੇ ਕਿਤੇ ਬਾਹਰ ਜਾਂਦੇ ਆ, ਹੁਣ ਤਾਂ ਸ਼ਰਮ ਆਉਣ ਲੱਗੀ ਜੇ ਇਹ ਗੱਲ ਕਹਿੰਦੇ ਵੀ ਅਸੀਂ ਘਨੌਰ ਤੋਂ। ਹੁਣ ਕਿੱਡਾ ਹਲਕਾ ਹੈਗਾ ਮਸਲਾ, ਹੁਣ ਇੱਥੇ ਆ ਗਿਆ ਨਾ ਵੀ ਟਰਾਲੀ ਚੋਰੀ ਜਿਨ੍ਹਾਂ ਨੇ ਕਰੀ ਉਹਨਾਂ ਤੇ ਤਾਂ ਟੈਗ ਲੱਗਣਾ ਹੀ ਲੱਗਣਾ, ਸਾਡੇ ਮੱਥੇ ਤੇ ਵੀ ਤਾਂ ਖੁਣਾ ਹੀ ਜਾਂਦਾ।
ਪਾਰਟੀ ਲੈਣ ਵਾਲੇ ਤੁਸੀਂ ਆਮ ਆਦਮੀ।
ਫਿਰ ਬਾਈ ਜੀ ਪਾਰਟੀ ਲੈ ਕੇ ਕੋਈ ਗੁਨਾਹ ਥੋੜੀ ਕਰਦਾ। ਹੁਣ ਪਾਰਟੀਆਂ ਦੇ ਵਿੱਚ ਚੰਗੇ ਮਾੜੇ ਇਨਸਾਨ ਤਾਂ ਹੁੰਦੇ ਆ, ਐਜਾ ਥਰਮਾਮੀਟਰ ਤਾਂ ਕਿਤੇ ਲੱਗਿਆ ਨਹੀਂ ਨਾ ਵੀ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ। ਮਸਲਾ ਤਾਂ ਇੱਥੇ ਆ ਕੇ ਖਤਮ ਹੁੰਦਾ ਨਾ। ਹੁਣ ਇੱਥੇ ਇੱਕ ਤੁਹਾਨੂੰ ਮੈਂ ਇੱਕ ਗੱਲ ਹੋਰ ਕਲੀਅਰ ਕਰਦਾ, ਇੱਕ ਬੰਦੇ ਨੇ ਸਰਕਾਰੀ ਦਰਖਤ ਵੱਢ ਲਏ, ਉਸ ਬੰਦੇ ਦੇ ਪਿੰਡ ਦੇ ਲੋਕ ਕਾਰਵਾਈ ਪਾ ਦਿੰਦੇ ਨੇ, ਸਾਬਤ ਵੀ ਹੋ ਜਾਂਦਾ ਵੀ ਪੂਰੇ ਦਰਖਤ ਸੀਗੇ, ਉਹ ਵੀ ਪ੍ਰੋਪਰ ਫਾਈਲ ਸਾਡੇ ਕੋਲ ਪਈ ਹੈ, ਉਹ ਤੋਂ ਵੀ MLA ਸਾਹਿਬ ਸੋਨੇ ਦੀ ਮੁੰਦੀ ਪਵਾ ਕੇ 2 ਸਾਲ ਹੋ ਗਏ।
ਦਰਖਤ ਵਾਲੇ ਮਸਲੇ ਤੇ ਸੁਪਰੀਮ ਕੋਰਟ ਵੀ ਬਹੁਤ ਕਹਿ ਸਕਦੇ ਹਾਂ ਤੜਕ ਵੀ ਕਹਿ ਸਕਦੇ ਵੀ ਇਸ ਚੀਜ਼ ਨੂੰ ਆਪਾਂ ਵੀ ਬਰਦਾਸ਼ਤ ਨਹੀਂ ਕਰਦੇ। ਇਸ ਨੂੰ ਇੱਕ ਦਰਖਤ ਕੱਟਣ ਮੰਨਣ ਵੀ ਅਟੈਂਪਟ ਟੂ ਮਰਡਰ ਦਾ ਮੰਨਿਆ ਜਾਂਦਾ ਇਸ ਚੀਜ਼ ਨੂੰ ਵੀ, ਇੱਕ ਜਿਹੜਾ ਦਰਖਤ ਕੱਟਣਾ, ਸਰਕਾਰੀ ਦਰਖਤ ਕੱਟਣਾ।
ਬਾਈ ਜੀ ਇਹ MLA Gurlal Ghanaur ਹੈ, ਮੈਂ ਕਹਿੰਦਾ ਜਿਹੜਾ ਕੋਰਟ ਤੋਂ ਗੁੰਮਰਾਹ ਕਰਕੇ ਸਟੇ ਲੈ ਸਕਦਾ ਹੈ, ਜਾਲੀ ਗਰਦੌਰੀਆਂ ਚੜਵਾ ਸਕਦਾ ਹੈ, ਬੈਕ ਡੇਟ ਤੇ ਗਰਦੌਰੀਆਂ ਚੜਵਾ ਸਕਦਾ ਹੈ, ਇਹ ਕੁਝ ਵੀ ਕਰ ਸਕਦਾ ਹੈ।
ਨਹੀਂ ਕੁਝ ਕਿਵੇਂ ਕਰ ਸਕਦਾ? ਕੋਈ ਰੂਲ ਹੈ, ਰੈਗੂਲੇਸ਼ਨ, ਕੋਈ ਕੋਰਟ ਦੀ ਜਸਟਿਸ, ਸਭ ਕੁਝ ਹੈਗਾ।
ਉਹ ਬਾਈ ਜੀ ਮੈਂ ਤੁਹਾਡੇ ਸਾਹਮਣੇ ਕੱਲੀ ਕੱਲੀ ਚੀਜ਼ ਪੇਸ਼ ਕਰੀ ਜਾਂਦਾ, ਦੱਸੋ ਕਿੱਥੇ ਕਾਨੂੰਨ ਛੱਡਿਆ ਨਾ। MLA Cheema ਸਾਹਿਬ ਵਧੀਆ ਬਹੁਤ, ਸੌਰੀ DSP Cheema ਸਾਹਿਬ ਨੇ ਜਿਹੜੇ ਹੁਣੇ ਪ੍ਰਮੋਟ ਹੋਏ ਆ, ਉਹ ਬਹੁਤ ਵਧੀਆ ਅਫਸਰ ਹੈਗੇ ਆ, ਪਰ ਇਹਨਾਂ ਨੇ ਉਹਦੇ ਦਬਾਅ ਪਾ ਕੇ ਵੀਡੀਓ ਪਵਾਈ ਹੈ। ਇਹ ਮੈਂ ਕਲੀਅਰ ਕਹਿ ਸਕਦਾ। ਜਿਹੜੇ SHO ਹੈਗੇ ਆ, ਮੈਂ ਤੁਹਾਨੂੰ ਕਲੀਅਰ ਕਿਉਂ ਕਹਿ ਰਿਹਾ, ਕਿਉਂਕਿ ਤੁਹਾਡੇ ਸਾਹਮਣੇ ਐਵੀਡੈਂਸ ਮੈਂ ਪੇਸ਼ ਕਰ ਰਿਹਾ ਨਾ ਜੀ, ਉਹ ਬੰਦਿਆਂ ਤੇ ਕਾਰਵਾਈ ਨਹੀਂ ਹੁੰਦੀ। ਦੂਜੇ ਪਾਸੇ ਉਹ ਕਹਿੰਦੇ ਵੀ MLA ਸਾਹਿਬ ਚੋਰੀ ਨਹੀਂ ਕਰ ਸਕਦੇ, ਐਦਾਂ ਨਹੀਂ ਐਦਾਂ ਨਹੀਂ। ਜਿਹੜਾ ਮੈਂ ਮਸਲਾ ਕਰਿਆ ਵੀ ਦਰਖਤਾਂ ਵਾਲੇ ਮਸਲੇ 'ਚ MLA ਸਾਹਿਬ ਮੁੰਦੀ ਪਵਾ ਗਏ, ਉਹਦੀ ਫੋਟੋ ਵੀ ਹੈਗੀ ਸਾਡੇ ਕੋਲ, ਉਹ ਤੇ ਵੀ 2 ਸਾਲ ਹੋ ਗਏ MLA ਸਾਹਿਬ ਕੋਈ ਕਾਰਵਾਈ ਨਹੀਂ ਹੋਣ ਦਿੰਦੇ। ਜਿਹੜੇ ਤਾਂ MLA ਸਾਹਿਬ ਦੇ ਨਜ਼ਦੀਕੀ ਹੈ, ਮੈਂ ਵਾਰ-ਵਾਰ ਇੱਕੇ ਗੱਲ ਕਹਿੰਦਾ ਵੀ ਉਹ ਸਾਰੇ ਹੀ 2 ਨੰਬਰ ਵਾਲੇ। ਹੁਣ ਜਿਹੜਾ ਇੱਕ ਥੋੜੇ ਟਾਈਮ ਪਹਿਲਾਂ ਕਿਸੇ ਨੇ MLA ਸਾਹਿਬ ਦਾ ਵਿਰੋਧ ਕਰਤਾ, MLA ਸਾਹਿਬ ਦੇ ਰਿਸ਼ਤੇਦਾਰਾਂ ਨੇ ਉਹਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ।
ਹੁਣ ਤੁਹਾਡੀ ਜਿਹੜੀ ਮੰਗ ਹੈ ਪ੍ਰਸ਼ਾਸਨ ਤੋਂ, ਕੀ ਮੰਗ ਹੈ?
ਸਾਡੀ ਤਾਂ ਮੁੱਖ ਮੰਤਰੀ ਸਾਹਿਬ ਤੋਂ ਇਹੀ ਮੰਗ ਹੈ ਵੀ MLA ਸਾਹਿਬ ਦਾ ਜਿਹੜਾ ਆਲਾ ਦੁਆਲਾ, ਜਿੰਨੇ ਵੀ ਉਹਦੇ ਨਾਲ ਨਜ਼ਦੀਕੀ ਹੈਗੇ ਆ, ਸਾਰਿਆਂ ਦੀ ਜਾਂਚ ਹੋਵੇ, ਸਾਰਿਆਂ ਦੇ ਪਰਚੇ ਦਰਜ ਹੈ, ਬਹੁਤ ਸਾਰੇ ਕੇਸਾਂ ਚੋਂ ਪੀਓ ਹੈਗੇ ਆ। ਜਿਹੜੀ ਟਰਾਲੀ ਵਾਲਾ ਮਸਲਾ ਹੈਗਾ, ਇਹ MLA ਸਾਹਿਬ ਤੇ ਇਕੱਲਾ ਦੋਸ਼ ਨਹੀਂ ਰਿਹਾ, ਇਹ ਸਾਰੇ ਘਨੌਰ ਹਲਕੇ ਤੇ ਲੱਗਿਆ ਹੋਇਆ ਧੱਬਾ ਹੈ। ਵੀ ਇਹ ਧੱਬਾ ਧੋਣ ਲਈ ਸਾਡੀ ਬੇਨਤੀ ਹੈਗੀ ਹੈ ਹੱਥ ਜੋੜ ਕੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਦੀ SIT ਬਣਾ ਕੇ ਜਾਂਚ ਕੀਤੀ ਜਾਵੇ, ਕਿਉਂਕਿ ਇਹ ਧੱਬਾ ਹੈਗਾ ਜਿਹੜਾ MLA ਦਾ ਤਾਂ MLA ਤੇ ਰਵੇ, ਜਿਨ੍ਹਾਂ ਨੇ ਮੁੰਦੀਆਂ ਪਵਾਈਆਂ ਮੁੰਦੀਆਂ ਵਾਲਿਆਂ ਤੇ ਰਵੇ, ਇਹ ਆਮ ਲੋਕਾਂ ਤੇ ਨਾ ਧੱਬਾ ਲੱਗੇ।
ਸੋ ਇਹ ਸਨ ਸਾਡੇ ਨਾਲ ਗੁਰਸੇਵਕ ਸਿੰਘ ਅੰਟਾਲ, ਜਿਨ੍ਹਾਂ ਵੱਲੋਂ ਕਾਫੀ ਖੁਲਾਸੇ ਕੀਤੇ ਗਏ। ਕਹਿੰਦੇ ਸਾਡੇ ਕੋਲ ਇਹਦੇ ਬਕਾਇਦਾ ਪ੍ਰੂਫ ਵੀ ਨੇ। ਜੋ ਇਹਨਾਂ ਨੇ CM Bhagwant Mann ਤੇ ਪੰਜਾਬ ਸਰਕਾਰ ਨੂੰ ਇੱਕ ਹੀ ਬੇਨਤੀ ਕੀਤੀ ਹੈ, ਜਿਨ੍ਹਾਂ 'ਚ ਇਹਨਾਂ ਨੇ ਕਿਹਾ ਵੀ ਇਕੱਲੇ ਇਕੱਲੇ ਬੰਦੇ ਦੀ ਜਾਂਚ ਕੀਤੀ ਜਾਵੇ ਤੇ ਇੱਕ ਵਧੀਆ ਕਾਰਵਾਈ ਕਰਕੇ ਹਰ ਬੰਦੇ ਨੂੰ ਜਿਸ ਤੇ ਗਲਤ ਹੈ ਉਹਨੂੰ ਜਿਹੜਾ ਸਲਾਖਾਂ ਵਿੱਚ ਸੁੱਟਿਆ ਜਾਵੇ। ਧੰਨਵਾਦ।